ROAD SHOW WITH HARPAL ਦੇ ਇੱਕ ਨਵੇਂ ਐਪੀਸੋਡ 'ਚ।
ਇੱਥੇ ਆਓਗੇ ਤੁਸੀਂ, ਪਰਲੀ ਸਾਈਡ ਦੇਖੋ, ਇੱਥੇ makki di roti, sarson ka saag ਤੇ ਇੱਥੇ ਗੁੜ ਦੀ ਚਾਹ ਹੈ।
ਉਹ ਵੀ ਚੁੱਲ੍ਹੇ ਤੇ, ਚੁੱਲ੍ਹੇ ਦੇ ਉੱਤੇ।
ਉਹ ਵੀ ਚੁੱਲ੍ਹੇ ਤੇ ਬਣਦੀ ਹੈ। ਬੰਦਾ ਹੀ ਰੜਦਾ ਵਾ, ਲੇਕਿਨ ਚੁੱਲ੍ਹੇ ਦੇ ਵਿੱਚ ਰੋਟੀ ਵੀ ਰੜਦੀ ਹੈਗੀ ਹੈ ਜੀ।
ਤੋ ਗੁਰਲੀਨ ਮੈਡਮ, ਮੇਰਾ ਚੈਨਲ ਸਬਸਕ੍ਰਾਈਬ ਕਰਾ ਦਿਓ। ਮੈਂ ਜਾਣ ਕੇ ਕਹਾਇਆ ਸੀ ਤੁਹਾਡਾ ਨਾਮ, ਤੈਨੂੰ ਮੈਂ ਦੱਸ ਦਵਾਂ, ਇਹ ਦੂਸਰੀ ਮੈਡਮ ਦਾ ਨਾਮ ਲੈਣ ਲੱਗੇ ਸੀਗੇ।
है ना।
कि घर में जो मेरे पापा की वाइफ है ना, उसने हमारी वाट लगाई हुई है।
ਪ੍ਰੋਫੈਸਰ ਤਾਂ ਯੂਟਿਊਬ ਵਾਲੇ ਹੀ ਅਸ਼ੇ ਹੈ‼ असली पढ़ाते तो यूट्यूब वाले हैं।
ਕੀ ਬਾਤ ਹੈ!
ਬੋਲਦੀਆਂ ਤਾਂ ਬਹੁਤ ਗੱਲਾਂ ਯਾਰ, ਢਕੀਆਂ ਰਹਿਣ।
ਜਿਹੜੀਆਂ ਕਰਨ ਵਾਲੀਆਂ ਉਹੀ ਕਰਨੀਆਂ।
ਜਿਹੜੀ ਘਰ ਵਾਲੀ ਅੱਗੇ ਮਾੜੀ ਮੋਟੀ ਇੱਜ਼ਤ ਬਣੀ ਉਹ ਵੀ ਤੁਸੀਂ ਡੁਬੋ ਦੇਣੀ ਹੈਗੀ ਆ। ਸ਼ੁਰੂ ਤੋਂ ਕੁੜੀਆਂ ਦੇ ਪਿੱਛੇ ਬਹੁਤ ਜਾਂਦਾ ਸੀਗਾ ਜੀ।
ਤੁਹਾਡਾ ਭਲਾ ਹੋਵੇ ਭਾਜੀ, ਹੁਣ family ਨਾਲ ਬੈਠੀ ਆ।
ਹਾਂ, ਫੇਰ ਕੀ ਹੋਇਆ?
ਮੈਂ ਬੇਸਿਕਲੀ ਭੋਗਪੁਰ ਆ, ਪਿੰਡ ਮੇਰਾ ਬਰਾਮ ਆ।
ਮੈਂ ਪਲੀਜ਼ ਸਭ ਨੂੰ ਇਹ ਕਹਿਣਾ ਚਾਹਾਂਗਾ, ਇਹ ਇਹਨਾਂ ਦਾ ਚੈਨਲ ਨਹੀਂ, ਸਾਡਾ ਆਪਣਾ ਚੈਨਲ ਹੈ, ਇਹਨਾਂ ਨੂੰ ਸਬਸਕ੍ਰਾਈਬ ਕਰੋ, ਠੀਕ ਹੈ ਨਾ?
Thank you, thank you.
ਠੀਕ ਹੈ ਨਾ ਜੀ? ਤਾਂ ਇਹਦੇ ਚ ਮੈਂ ਪੰਜਾਬੀ ਵਾੜੀ ਤਾਂ ਇਹਨੇ ਮੇਰੇ ਚ ਹਿੰਦੀ ਵਾੜੀ ਜੀ।
ਭਾਜੀ ਹੁਣੀ ਆ ਸਾਡੇ ਸਰਦਾਰ ਹੀਰਾ ਸਿੰਘ ਜੀ ਭਾਜੀ ਆ। ਉਹ ਕਹਿੰਦੇ ਹੁੰਦੇ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਭਾਜੀ ਯਾਰ ਮੈਂ ਨਾ ਸਕ੍ਰਿਪਟਡ ਬੋਲਿਆ ਕਰਨਾ ਆ ਵੀ ਕੋਈ ਮਜ਼ਾਕੀਆ ਕਿੱਸਾ ਸੁਣਾ ਦਿਓ ਕੋਈ।
मेरे पास ऐसा, मैं गुड गर्ल थी।
अरे ਸਾਡੇ ਸਕੂਲ ਕੇ ਬਗਲ में भट्ठा था ना, तो हमने जिस पीरियड में कुट पड़नी थी ना, कुट मैं पहाड़ उत्थे भੱਜ जाना, आग सेकनी सियालों में बैठ के।
हाँ जी, हाँ जी। अच्छा जी। वहां भाग जाते थे।
मेरे टीचर होते थे लालचंद जी, भोगपुर के है।
हाँ, अच्छा।
ਵਾਵੇ ਨੂੰ ਕਰਨਾ, ਯਾਨੀ ਪੰਜਾਬੀ ਵਿੱਚ ਇੰਗਲਿਸ਼ ਲਿਖ ਲਈ ਹੈ ਤੋ
अच्छा अच्छा अच्छा। ये आइडिया मत दो बच्चों के सामने प्लीज।
ਤੋ
ਬੰਦ ਪਿਆ ਜੋ
ਕਿਹੜਾ ਗਾਣਾ?
ਇਹ ਬੰਦ ਪਿਆ ਦਰਵਾਜ਼ਾ ਜਿਵੇਂ ਫਾਟਕ ਕੋਟਕਪੂਰੇ ਦਾ।
ਫਾਟਕ ਕੋਟਕਪੂਰੇ ਦਾ।
ਹਾਂਜੀ, ਸਭ ਨੂੰ ਕਹੂੰਗਾ, Great Telecast ਇਹਨਾਂ ਦਾ ਚੈਨਲ ਹੈ, ਵੀਰ ਜੀ ਦਾ ਚੈਨਲ ਹੈ, ਉਹਨੂੰ ਜ਼ਰੂਰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਹ ਵੀਰ ਜੀ ਨਾ ਪੰਜਾਬ ਦੇ ਜਿੰਦਾ ਦਿਲ ਇਨਸਾਨ ਹੈ। ਇਹਨਾਂ ਨਾਲ
ये भैया, लेकिन एक बात करने का वे, आपने जैसे बात की, अभी मुझे इतनी पंजाबी नहीं आती, फिर भी बहुत अच्छा लगा मुझे।
ਜੀ ਜੀ, Thank
ਬਹੁਤ ਵਧੀਆ ਲੱਗਿਆ। ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
Thank you. ਚੌਂਕੇ ਦੇ ਵਿੱਚ makki di roti, ਸਰੋਂ ਦਾ ਸਾਗ ਤੇ ਚਾਹ ਪੀ ਕੇ ਨਿਕਲੇ ਆ। ਜਿੱਦਾਂ ਨਿਕਲੇ ਤੇ ਇੱਥੇ ਇੱਕ ਮੈਨੂੰ ਬਹੁਤ ਹੀ funny ਜਿਹੀ family ਲਿਖਤੀ ਸੀ ਵੀ ਜਿੱਦਾਂ ਕੋਈ ਆਪਣੀ family ਬੈਠੀ ਹੁੰਦੀ। ਤੇ ਕਰਦੇ ਆ ਗੱਲਾਂ ਬਾਤਾਂ ਤੇ ਪੁੱਛਦੇ ਆ ਕਿਹੜਾ ਪਿੰਡ ਆ, ਕੀ ਪ੍ਰੋਫੈਸ਼ਨ ਆ ਤੇ ਕੀ ਕੀ ਕਾਰੋਬਾਰ ਆ ਤੇ ਇੱਥੇ ਆ ਕੇ ਕਿਦਾਂ ਲੱਗਾ। ਆਜੋ ਤੇ ਆਜੋ ਕਰਦੇ ਆ ਗੱਲਾਂ ਬਾਤਾਂ। ROAD SHOW WITH HARPAL ਦੇ ਇੱਕ ਨਵੇਂ ਐਪੀਸੋਡ 'ਚ ਸਵਾਗਤ ਆ। ਕਰਦੇ ਆ ਗੱਲਾਂ ਬਾਤਾਂ, ਹਾਸੇ ਠੱਠੇ।
ਮੇਰਾ ਨਾਮ ਸਚਿਨ ਜੀ।
ਕਿਹੜਾ ਪਿੰਡ?
ਪਿੰਡ ਨਹੀਂ ਵਧੀਆ, ਆਪਾਂ ਸਾਨੂੰ ਸ਼ਕਲ ਦੇਖ ਕੇ ਤੁਹਾਨੂੰ ਲੱਗਦਾ ਪਿੰਡ ਦੇ ਰਹਿੰਦੇ ਹੋਗੇ ਜੀ?
ਕਿਉਂਕਿ ਮੈਂ ਤਾਂ ਪਿੰਡ ਦਾ ਨਾ, ਮੈਂ ਹਰ ਇੱਕ ਨੂੰ ਪਹਿਲਾਂ ਪਿੰਡ ਪੁੱਛਦਾ ਹੁੰਦਾ।
ਨਹੀਂ ਸਰ ਜੀ ਨਹੀਂ, ਆਪਾਂ ਪਿੰਡ ਚੋਂ ਨਿਕਲ ਕੇ ਹੁਣ ਸ਼ਹਿਰ ਚ ਆ ਗਏ ਹਾਂ ਜੀ।
ਸ਼ਹਿਰ ਜਾ ਕੇ ਕਿਹੜਾ ਸ਼ਹਿਰ?
ਹਾਂਜੀ, ਸਾਡਾ ਸ਼ਹਿਰ ਹੈ ਜੀ ਸਭ ਤੋਂ ਵਧੀਆ, ਪੰਜਾਬ ਦਾ ਸਭ ਤੋਂ ਵਧੀਆ, ਔਰ ਜਿੱਥੇ ਕਿ ਬਹੁਤ ਬੰਦੇ ਲੋਕੀ ਸਾਰੇ ਹੁਸ਼ਿਆਰ ਹੁੰਦੇ ਆ, ਬਸ ਹੁਸ਼ਿਆਰਪੁਰ ਦੇ ਆ ਜੀ।
ਹੁਸ਼ਿਆਰਪੁਰ, ਵਾਹ ਜੀ ਵਾਹ। ਹੁਸ਼ਿਆਰਪੁਰ ਭਾਜੀ ਦਾ ਪਿੰਡ ਆ ਤੇ ਹੈ ਵੀ ਭਾਜੀ ਬਹੁਤ ਹੁਸ਼ਿਆਰ ਆ ਤੇ ਕਰਦੇ ਆ ਗੱਲਾਂ ਬਾਤਾਂ। ਭਾਜੀ ਮੇਰਾ ਤੁਹਾਡੇ ਨਾਲ ਧਿਆਨ ਤਾਂ ਗਿਆ, ਤੁਸੀਂ ਇਦਾਂ ਖਿੱਚ ਲਿਆ ਵੀ ਤੁਸੀਂ ਇਕੱਲੇ ਫੋਨ ਤੇ ਲੱਗੇ ਹੋ ਸੀ ਤੇ ਕਿਹਦੇ ਨਾਲ ਗੱਲ ਕਰਦੇ ਸੀ ਆਪਾਂ ਆ ਕੁਰ ਫੜ ਲਓ।
ਹਾਂ, ਮੈਂ ਆਪਣੀ ਮਾਸੀ ਨਾਲ ਕਰਦਾ ਸੀ, ਮਾਸੜ ਦਾ ਹਾਲ ਪੁੱਛਦਾ ਸੀਗਾ ਜੀ।
ਅੱਛਾ ਜੀ,
ਹਾਂ, ਮਾਸੜ ਦੇ ਨਾ ਐਕਚੁਅਲ ਗੋਡਿਆਂ 'ਚ ਦਰਦ ਸੀ, ਮੈਂ ਮਾਸੀ ਨੂੰ ਦੱਸਦਾ ਸੀ ਲਸਣ ਦੀ ਚਟਨੀ ਪੇਸਟ ਬਣਾ ਕੇ ਨਾ ਮਾਸੜ ਦੇ ਗੋਡਿਆਂ ਤੇ ਮਲ, ਠੀਕ ਹੈ ਨਾ, ਵੀ ਗੋਡੇ ਠੀਕ ਹੋਵੇ।
ਹਾਂ, ਓਕੇ।
ਮਾਸੀ ਹੋਰੇ ਕੋਈ ਸਮਝੀ, ਮਾਸੀ ਕਹਿੰਦੀ ਦਿਮਾਗ ਤੇ ਨਾ ਮਲ ਲਵਾਂ, ਥੋੜਾ ਦਿਮਾਗ ਹੀ ਠੀਕ ਹੋ ਜਾਏ।
ਤਾਂ ਮੈਂ ਮਾਸੀ ਨੂੰ ਦੱਸਦਾ ਵੀ ਗੋਡੇ ਦਰਦ ਹੁੰਦੇ ਤਾਂ ਗੋਡਿਆਂ ਦੇ ਮਲ।
ਗੋਡਿਆਂ ਦੇ ਮਲ।
ਹਾਂ, ਇਸ ਕਰਕੇ ਭਾਜੀ ਫੋਨ ਤੇ ਗੱਲ ਕਰਕੇ ਤੁਸੀਂ ਵੀ ਗੱਲ ਕਰਕੇ ਤੁਸੀਂ ਵੀ ਆਪਣੀ ਮਾਸੀ ਨਾਲ ਗੱਲ ਕਰਕੇ ਦੇਖੋ।
ਆ ਜਾਓ, ਆਪਾਂ ਪਹਿਲਾਂ ਤੁਹਾਨੂੰ ਫੋਨ ਦਿਖਾਉਂਦੇ ਤੁਹਾਨੂੰ ਪਹਿਲਾਂ।
ਹਾਂਜੀ, ਆਹ ਦੇਖੋ ਜੀ, ਆਹ ਫੋਨ ਤੇ ਗੱਲ ਕਰਦੇ ਆ ਸੀਗਾ ਜੀ।
ਤੇ ਆਹ ਸੀਗਾ ਫੋਨ ਤੇ ਵਾਕਈ ਮਾਸੀ ਨਾਲ ਗੱਲ ਹੁੰਦੀ ਹੈ ਤੇ ਮੈਂ ਦੇਖਦਾ ਮਾਸੀ ਨਾਲ ਹੁੰਦੀ ਕਿ ਮਾਸੜ ਨਾਲ ਹੁੰਦੀ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡਾ ਭਲਾ ਇਹਦਾ ਜੀ ਨੂੰ ਐਸਆਈ ਬੋਲਣ ਲੱਗ ਪਿਆ ਬਾਈ, ਥਾਣੇ ਲੱਗ ਗਿਆ ਸੀਗਾ। ਤੇ ਥਾਣੇ ਤੁਹਾਡੀ ਕਿਹੜੀ ਮਾਸੀ ਬੈਠੀ ਹੈ, ਪਹਿਲਾਂ ਮੈਨੂੰ ਇਹ ਦੱਸੋ।
ਮਹਾਰਾਜ, ਸਾਰਿਆਂ ਦੀ ਮਾਸੀ ਕਿੱਥੇ ਮਰਜੀ, ਮਾਸੜ ਥਾਣੇ ਬੈਠੇ ਹੁੰਦੇ ਆ।
ਤੇ ਕੀ ਭਾਜੀ ਪ੍ਰੋਫੈਸ਼ਨ ਕੀ ਆਪਣਾ?
ਭਾਜੀ, ਆਪਾਂ ਆਪਣਾ ਬਿਜ਼ਨਸ ਕਰਦੇ ਆ ਜੀ।
ਇਹ ਕਾਹਦਾ?
ਮੇਰਾ ਬਿਲਡਿੰਗ ਮਟੀਰੀਅਲ ਦਾ ਜੀ।
ਬਿਲਡਿੰਗ ਹੁਸ਼ਿਆਰਪੁਰ?
ਹਾਂਜੀ ਹਾਂਜੀ, ਹੁਸ਼ਿਆਰਪੁਰ, ਖਾਸ ਹੁਸ਼ਿਆਰਪੁਰ ਜੀ।
ਖਾਸ ਹੁਸ਼ਿਆਰਪੁਰ ਨਾ? Good, very good. ਪਰ ਮੈਨੂੰ ਨਾ ਇਦਾਂ ਦਾ ਹਿਊਮਰ ਚਾਹੀਦਾ, ਮੇਰੀ ਨਾ ਰੂਹ ਦੀ ਖੁਰਾਕ ਆ ਇਹ ਭਾਜੀ, ਰਾਈਟ? ਜਿੱਦਾਂ ਠੇਠ ਆ ਜਾਂ ਜਿਹੜੀਆਂ ਚੀਜ਼ਾਂ ਵਾਂਝੀਆਂ ਹੋ ਗਈਆਂ ਸਾਡੇ ਕੋਲ, ਵਾਂਝਾ ਵਰਲਡ ਵੀ ਮੈਨੂੰ ਲੱਗਦਾ ਤੁਹਾਡੀ ਸਮਝ ਤੋਂ ਸ਼ਾਇਦ ਬਾਹਰ ਹੋ ਜਾਂਦਾ ਕਿਸੇ ਵੇਲੇ ਨਾ, ਨਹੀਂ ਪਤਾ ਲੱਗਦਾ ਨਾ।
ਹਾਂਜੀ ਜੀ,
ਇਹ ਜਿਹੜੇ ਵਰਲਡ ਹੀ ਖਾ ਕੇ ਸਾਡੀ ਹਿਸਟਰੀ ਦਾ ਖਾਧੀ ਖਾਧੀ ਹੈ ਨਾ।
ਵਰਲਡ ਖਾ
ਤੇ ਇੱਕ funny ਜਾਂ ਮੈਸੇਜ ਵਿੱਚ ਹਿਊਮਰ ਵੀ ਹੋਵੇ, ਮੈਸੇਜ ਵੀ ਹੋਵੇ।
ਭਾਜੀ, ਸਾਨੂੰ ਸਾਰਿਆਂ ਨੂੰ, ਆਪਾਂ ਪੰਜਾਬ ਦੇ ਹਾਂ, ਸਾਨੂੰ ਆਪਣੀ ਮਾਂ ਬੋਲੀ, ਔਰ ਜਿਸ ਤਰ੍ਹਾਂ ਭਾਜੀ ਨੇ ਇੱਕ ਵਰਡ ਯੂਜ਼ ਕੀਤਾ, ਠੀਕ ਹੈ ਨਾ, ਵਾਂਝਾ, ਵਾਂਝੇ ਦਾ ਮਤਲਬ ਇਹੀ ਹੈ ਵੀ ਆਪਾਂ ਆਪਣੀ ਚੀਜ਼ ਤੋਂ ਇਹਨਾਂ ਤੋਂ ਵੰਚਿਤ ਰਹਿ ਗਏ ਹਾਂ, ਠੀਕ ਹੈ ਨਾ।
ਵਾਂਝਾ, ਵੰਚਿਤ ਰਹਿ ਗਏ ਜੀ।
ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈਗੀ ਹੈ, ਇਹ ਮਤਲਬ ਕਿ ਸਾਨੂੰ ਵੀ ਇੰਨਾ ਹਜੇ ਨਹੀਂ ਪਤਾ, ਠੀਕ ਹੈ ਨਾ। ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈਗੀ ਹੈ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ। ਸਾਨੂੰ ਥੋੜਾ ਥੋੜਾ ਉਹਨਾਂ ਨੂੰ ਦੱਸਣਾ ਚਾਹੀਦਾ, ਸਮਝਾਉਣਾ ਚਾਹੀਦਾ।
ਦੱਸਣਾ ਚਾਹੀਦਾ।
ਜਿੱਦਾਂ ਹੁਣ ਆਪਾਂ ਹੁਣ ਇੱਥੇ ਆਏ ਹਾਂ, ਠੀਕ ਹੈ ਨਾ, ਇੱਥੇ ਆਏ ਆ, ਇਹ ਦੇਖੋ ਆਪਾਂ ਇੱਥੇ ਆਏ, ਉੱਥੇ ਚਾय ਮਿਲ ਰਹੀ ਹੈ, ਚਾय ਤਾਂ ਹਰ ਜਗ੍ਹਾ ਮਿਲਦੀ ਹੈ, ਉੱਥੇ ਹੈਗੀ ਚੀਨੀ ਵਾਲੀ ਚਾय, ਠੀਕ ਹੈ ਨਾ। ਲੇਕਿਨ ਅਗਰ ਤੁਸੀਂ ਇੱਥੇ ਆਓਗੇ, ਤੁਸੀਂ ਪਰਲੀ ਸਾਈਡ ਦੇਖੋ, ਇੱਥੇ makki di roti, sarson ka saag ਤੇ ਇੱਥੇ ਗੁੜ ਦੀ ਚਾਹ ਹੈ, ਉਹ ਵੀ ਚੁੱਲ੍ਹੇ ਤੇ ਬਣ ਰਹੀ ਹੈ ਜੀ, ਠੀਕ ਹੈ ਨਾ।
ਉਹ ਵੀ ਚੁੱਲ੍ਹੇ ਦੇ ਉੱਤੇ। ਔਰ ਆਂਟੀ ਰਾੜ ਰਾੜ ਦਿੰਦੀ ਹੈ ਚੁੱਲ੍ਹੇ ਦੇ ਵਿੱਚ ਕੋਲਿਆਂ ਦੇ ਉੱਤੇ, ਤੇ ਬਹੁਤੇ ਬੰਦਿਆਂ ਨੂੰ ਪਤਾ ਨਹੀਂ ਵੀ ਚੁੱਲ੍ਹੇ ਦੇ ਵਿੱਚ ਵੀ ਰੋਟੀ ਰੜਦੀ ਆ ਕੋਲਿਆਂ ਦੇ ਉੱਤੇ।
ਤਾਂ ਆਂਟੀ ਨੇ ਤਾਂ ਰੋਟੀ ਰੜਦੀ ਹੈ, ਠੀਕ ਹੈ। ਇੱਥੇ ਤਾਂ ਤੁਸੀਂ ਇਹ ਸੋਚਦੇ ਵਿਆਹ ਬੰਦਾ ਹੀ ਰੜਦਾ ਹੋਵੇ, ਲੇਕਿਨ ਚੁੱਲ੍ਹੇ ਦੇ ਵਿੱਚ ਰੋਟੀ ਵੀ ਰੜਦੀ ਹੈਗੀ ਹੈ ਜੀ। ਔਰ ਜਿਹੜੀ ਚੁੱਲ੍ਹੇ ਦੀ ਰੋਟੀ ਦਾ ਸਵਾਦ ਹੈ ਨਾ ਜੀ, ਭਾਜੀ ਇੱਕ ਕਵੀ ਰਹਿ ਗਈ, ਖਾਣੀ ਖਾ ਲਓ ਨਾ, ਆਪਾਂ ਖਾ ਲੈਣੀ ਹੈਗੀ ਆ। ਨਾਲ ਦੇਖੋ ਜੀ ਗੁੜ ਦਿੰਦੇ ਆ ਜੀ, ਸਰਸੋਂ ਦਾ ਸਾਗ ਜੀ, ਇਹ ਵੀ ਘੋਟ ਕੇ ਬਣਿਆ ਦਾ ਜੀ।
ਘੋਟ ਕੇ ਬਣਿਆ, ਰਾਈਟ।
ਘਰ ਦਾ ਅੱਜ ਕੱਲ ਜਿੱਦਾਂ ਹੱਥ ਨਾਲ ਘੋਟ ਕੇ, ਘਰਾਂ ਜਿੱਦਾਂ ਮਿਕਸੀਆਂ 'ਚ ਪਾਉਂਦੇ ਆ ਤਾਂ ਚਲੋ ਖਾ ਲਓ, ਠੀਕ ਹੈ ਨਾ ਜੀ।
ਹੱਥ ਦੇਸੀ ਤਰੀਕੇ ਨਾਲ, ਹੈਂਡ
ਪਰ ਜਿਹੜਾ ਘੋਟ ਕੇ ਬਣਦਾ, ਅੱਲਣ ਪਾ ਕੇ ਬਣਦਾ, ਦਾ ਟੇਸਟ ਮਿਕਸੀ ਦੇ ਨਾਲ ਤਾਂ ਬਿਲਕੁਲ
ਹਾਂ, ਇਹਦਾ ਟੇਸਟ ਹੀ ਅਲੱਗ ਹੈ
ਲੇਸ
ਚਟਣੀ ਬਣ ਜਾਂਦੀ, ਲੇਸ ਬਣ
ਭਈਆ। ਇਹ
ਚਟਨੀ ਬਣ ਜਾਂਦੀ।
ਜਾਂਦੀ,
ਰੋਟੀ ਚੁੱਲ੍ਹੇ ਦੇ ਉੱਪਰ ਸੇਕੀ ਦਾ ਇਹਦੀ ਮਿਠਾਸ ਹੀ ਅਲੱਗ ਹੈਗੀ।
ਚੁੱਲ੍ਹੇ ਦੀ ਸੀ ਮਿਠਾਸ,
ਮਿਠਾਸ ਲੱਗ ਗਿਆ ਭਾਜੀ।
ਹਾਂ ਹਾਂ,
ਬਿਲਕੁਲ ਬਿਲਕੁਲ।
ਦੇਸੀ ਦੇਸੀ ਖਾਣੇ ਦਾ ਤਰੀ
ਦੇਖੋ ਆਪਾਂ ਆਪਣੇ ਬੱਚਿਆਂ ਨੂੰ ਹੁਣ ਗੁੜ ਵਾਲੀ ਚਾਹ ਆ ਰਹੀ ਹੈਗੀ ਹੈ ਜੀ, ਉਹ ਪਿਲਾਣੀ ਹੈ। ਬੱਚੇ ਵੀ ਬੜੇ ਐਕਸਾਈਟਿਡ ਆ ਵੀ ਆਪਾਂ ਗੁੜ ਵਾਲੀ ਚਾਹ ਪੀਣੀ ਹੈਗੀ ਕੁੱਲੜ ਦੇ ਵਿੱਚ।
ਕੁੱਲੜ ਚ।
ਬਿਲਕੁਲ ਬਿਲਕੁਲ ਬਿਲਕੁਲ। ਤੇ ਬਹੁਤ ਵਧੀਆ ਲੱਗਾ ਭਾਜੀ ਤੁਹਾਡੇ ਨਾਲ ਗੱਲਬਾਤ ਕਰਕੇ, ਆਨੰਦ ਆ ਗਿਆ ਭਾਜੀ। ਐਕਚੁਅਲੀ ਮੈਂ ਸ਼ੂਟ ਕਰਕੇ ਕੰਪਲੀਟ ਕਰਕੇ ਜਾ ਰਿਹਾ ਸੀ, ਮੇਰੇ ਦੋ ਬਲੌਗ ਬਣ ਗਏ ਸੀ। ਇੱਕ ਤਾਂ ਭਾਜੀ ਨਿਊਜ਼ੀਲੈਂਡ ਤੋਂ ਆਏ ਸੀਗੇ, ਕੈਨੇਡਾ ਤੋਂ ਆਏ ਸੀ, ਉਹ ਗੱਲਾਂ ਗੱਲਾਂ 'ਚ ਮੇਰੇ ਵਾਕਫ ਨਿਕਲੇ ਨਾ, ਤੇ ਉਹਨਾਂ ਨਾਲ ਕਾਫੀ ਅਸੀਂ ਅੱਧਾ ਘੰਟਾ ਸ਼ੂਟ ਕੀਤਾ, ਪੰਜ ਛੇ ਬੰਦੇ ਆਏ ਸੀ ਇਕੱਠੇ ਨਾ।
ਅੱਛਾ।
ਉਸ ਤੋਂ ਬਾਅਦ ਫਿਰ ਮੈਂ ਇੱਕ ਇੱਥੇ ਦਾ ਇੱਕ ਬਣਾਇਆ ਤੇ ਮੈਂ ਜਾ ਰਿਹਾ ਸੀ, ਤੁਹਾਡਾ ਧਿਆਨ ਮੇਰਾ ਤੁਸੀਂ ਖਿੱਚਿਆ ਜਦੋਂ ਤੁਸੀਂ ਫੋਨ ਤੇ, ਮਾਸੀ ਤੁਹਾਡੀ ਨੇ ਮੇਰਾ ਧਿਆਨ ਤੁਹਾਡੇ ਨਾਲ ਦਵਾਤਾ।
ਮੇਨ ਮਾਸੀ ਨੇ ਖਿੱਚਿਆ,
ਤੇ ਚਲੋ ਆਪਾਂ ਕਰਦੇ ਹਾਂ ਗੱਲਬਾਤ।
ਮੇਨ ਮਾਸੀ ਨੇ।
ਇਹ ਬੇਟਾ ਤੁਹਾਡਾ?
ਨਹੀਂ, ਇਹ ਮੇਰੇ ਫਰੈਂਡ ਦਾ ਬੇਟਾ।
ਫਰੈਂਡ।
ਫਰੈਂਡ ਦਾ ਬੇਟਾ, ਭਤੀਜਾ, ਉਹ ਵੀ ਬੇਟੇ ਹੀ ਹੁੰਦੇ ਆ।
ਹਾਂਜੀ, ਬੇਟਾ ਹੀ ਹੈ ਜੀ।
ਪਤਾ ਨਹੀਂ ਕਰੂੰਗੇ ਗੱਲਬਾਤ।
ਹਾਂਜੀ,
ਲਓ ਫੜੋ ਮੈਂ ਹੱਥ 'ਚ।
ਕੀ ਨਾਮ ਆਪਣਾ?
ਪ੍ਰਿਯੰਸ਼ ਜੈਨ।
ਤੇ ਸੌਰੀ?
ਪ੍ਰਿਯੰਸ਼।
ਪ੍ਰਿਯੰਸ਼ ਜੈਨ, ਹੁਸ਼ਿਆਰਪੁਰ।
ਜੈਨ। ਹਾਂਜੀ।
ਕਿਹੜਾ ਸਕੂਲ?
ਜੈਮਸ ਕੈਂਬਰਿਜ।
ਜੇਮਸ ਕੈਂਬਰਿਜ। ਕਿਹੜੀ ਕਲਾਸ?
7th।
7th। ਮੈਂ ਇੱਕ ਗੱਲ ਪੁੱਛਦਾ, ਮੈਨੂੰ ਜ਼ਿਆਦਾ ਪਤਾ ਨਹੀਂ ਹੈਗਾ, ਕਿਉਂਕਿ ਮੈਂ ਨਾ ਆਪਣੇ ਸਕੂਲੇ ਗਿਆ ਸੀ, ਜਿਹੜਾ ਮੇਰਾ ਸਰਕਾਰੀ ਸਕੂਲ ਆ, ਹੁਣ ਬੜਾ ਅਪਡੇਟ ਹੋ ਗਿਆ ਭਾਜੀ ਉਹ। ਹੁਣ ਐਨਕਾਂ ਲਾ ਹੀ ਲਵਾਂ ਨਾ, ਹਨੇਰਾ ਹੋ ਗਿਆ। ਬੜਾ ਅਪਡੇਟ ਹੋ ਗਿਆ। ਸਾਡੇ ਸਕੂਲ ਦੇ ਵਿੱਚ ਜ਼ਿਆਦਾ ਨਹੀਂ ਤਾਂ 35 ਤੋਂ 40 ਕੰਪਿਊਟਰ ਪਏ ਆ ਭਾਜੀ, ਹਰ ਇੱਕ ਰੂਮ ਦੇ ਵਿੱਚ ਪ੍ਰੋਜੈਕਟਰ ਪਿਆ ਆ। ਸਾਡੀ ਵਾਰੀ ਜਦੋਂ ਅਸੀਂ ਪੜ੍ਹੇ ਤਾਂ 6ਵੀਂ ਕਲਾਸ ਦੇ ਵਿੱਚ ਨਾ, 6ਵੀਂ ਸਮਝਦਾ 6, ਸਾਨੂੰ ABC 6ਵੀਂ ਚ ਲੱਗਦੀ ਹੁੰਦੀ ਸੀਗੀ, ਰਾਈਟ?
ਹਾਂਜੀ।
ਤੁਹਾਨੂੰ ਤਾਂ ਮੇਰੇ ਕੋਲ ਫਸਟ ਤੋਂ ਹੀ ਲੱਗਦੀ, ਪਹਿਲੇ ਤੋਂ ਸ਼ੁਰੂ ਤੋਂ ਲੱਗਦੀ।
मैं तो एक्चुअली दिल्ली से हूँ।
ਚਲੋ ਤੁਹਾਡੇ ਨਾਲ ਵੀ ਕਰਦੇ ਹਾਂ ਦਿੱਲੀ ਵਾਲੀ ਗੱਲ। ਤੇ ਹੋਰ ਮੇਰਾ ਬੇਟਾ ਕੁਝ ਸੁਣਾਉਣਾ ਚਾਹੁੰਦੇ ਹੋ? ਅੱਛਾ, ਪਹਿਲਾਂ ਇਹ ਦੱਸ, ਸਕੂਲ ਦੇ ਵਿੱਚ ਟੀਚਰ ਕਿਹੜਾ ਵਧੀਆ ਲੱਗਦਾ ਹੈ?
ਮੈਥ। ਮੈਥਸ।
ਨਹੀਂ, ਸਬਜੈਕਟ ਹੋ ਗਿਆ ਨਾ ਮੈਥ ਤੋਂ।
ਟੀਚਰ।
टीचर का नाम?
तो टीचर कौन सा अच्छा लगता है? टीचर टीचर नेम ये?
ਨੇਮ? Gurleen ma'am.
Gurleen ma'am. कौन सा सब्जेक्ट है?
मैथ्स।
मैथ। क्यों अच्छे लगते हैं वो?
अच्छी तरह समझाते हैं।
अच्छी तरह समझाते हैं। तो ਗੁਰਲੀਨ ਮੈਡਮ, ਮੇਰਾ ਚੈਨਲ ਸਬਸਕ੍ਰਾਈਬ ਕਰਾ ਦਿਓ। ਮੈਂ ਜਾਣ ਕੇ ਕਹਾਇਆ ਸੀ ਤੁਹਾਡਾ ਨਾਮ, ਤੈਨੂੰ ਮੈਂ ਦੱਸ ਦਵਾਂ, ਇਹ ਦੂਸਰੀ ਮੈਡਮ ਦਾ ਨਾਮ ਲੈਣ ਲੱਗੇ ਸੀਗੇ, ਰਾਈਟ? ਯਾਦ ਨਾਲ। ਤੇ ਹੋਰ ਮੇਰਾ ਬੇਟਾ ਕੁਝ ਕਹਿਣਾ ਚਾਹੁੰਦੇ ਹੋ? कोई कुछ भी कुछ सुनाना चाहते हो? कुछ आता है?
घर घर में वाईफाई प्रोवाइड करो।
नहीं, बोल दो भाई, बोल दो। मान साहब को कहते हैं कि यहाँ आके गए मान साहब दो दफा, केजरीवाल भी दो दफा जाकर होके गए हैं।
ਜਿਸ ਤਰ੍ਹਾਂ ਮਾਨ ਸਾਹਿਬ ਨੇ ਇੱਕ ਬੰਦੇ ਨੇ ਜਾ ਕੇ, ਮੁੰਡੇ ਨੇ ਜਾ ਕੇ ਨਾ 5 ਦਿਨ ਦੀਆਂ ਛੁੱਟੀਆਂ ਕਰ ਦਿਓ, ਛੁੱਟੀਆਂ ਕਰ ਦਿੱਤੀਆਂ।
ਛੁੱਟੀ ਦੇ ਦੇ, ਉਹ 5 ਦਿਨ ਦੀਆਂ ਛੁੱਟੀਆਂ ਕਰ ਦਿੱਤੀਆਂ ਸੀਗੀਆਂ, ਤੂੰ ਕਹਿੰਦੇ ਵੀ ਵਾਈਫਾਈ ਪ੍ਰੋਵਾਈਡ ਕਰਵਾ ਦਿਓ। ਸਾਡੇ ਕੈਂਪਸ ਵਿੱਚ ਹੈਗਾ, ਸਾਡੇ ਸਕੂਲ ਦੇ ਵਿੱਚ ਪੂਰਾ ਵਾਈਫਾਈ ਕੈਂਪਸ, ਸਾਡਾ ਸਰਕਾਰੀ ਸਕੂਲ ਪੂਰਾ ਵਾਈਫਾਈ।
गवर्नमेंट में तो है,
ਆਪਕਾ ਵਾਈਫਾਈ है, ओके।
ਵਾਈਫਾਈ ਹੈ।
ਹੁਣ कहाँ जाते हो वाईफाई भाई?
मतलब?
नहीं, आप बोल रहे कहाँ पे जाते हो?
घर पर वाईफाई चाहते हो ना?
घर में वाईफाई लवाया नहीं आपने? लग गया है जी, लगा है।
पेड है ना।
क्या घर में जो मेरे पापा की वाइफ है ना, उसने हमारी वाट लगाई हुई है। ऐसे कहते वाई जो वाई हुई।
ये नहीं ना बोल सकता मेरा बेटा। कोई बात, बहुत बहुत बढ़िया मेरा बेटा, बहुत बढ़िया। मन लगा के पढ़ो, परमात्मा तरक्कियां बख्शे, ठीक है। हाँ जी, ਕੀ ਨਾਂ ਜੀ?
मान्या जैन।
मान्या जैन, पकड़ लो।
हाँ जी।
ते कौन सी क्लास?
मैं कॉलेज में हूँ।
ओके, कौन सा कॉलेज?
मैं खालसा कॉलेज ऑफ लॉ में।
लॉ में।
लॉ। मैं बीकॉम एलएलबी कर रही हूँ, एडवोकेट बनने की तैयारी है मेरी।
ਵੈਰੀ ਕਿਆ ਵਕੀਲ ਸਾਹਿਬ ਨਾਲ ਗੱਲ ਕਰ ਰਹੇ ਆ, ਬੜੇ ਧਿਆਨ ਨਾਲ ਗੱਲ ਕਰਿਓ ਵੀ ਸਾਡਾ ਚੈਨਲ ਨਾ ਬੰਦ ਕਰਾ ਦੇਣ।
बिल्कुल बिल्कुल। <laughs> मैं अमृतसर।
ਕਿੱਥੇ ਕਰ ਰਹੇ ਆ? ਅੰਮ੍ਰਿਤਸਰ, ਠੀਕ, ਬੇਸਿਕਲੀ ਹੁਸ਼ਿਆਰਪੁਰ।
अमृतसर। हाँ जी।
ਠੀਕ ਹੈ ਜੀ। ਤੇ ਹੁਣ ਤੁਹਾਨੂੰ ਟੀਚਰ ਬਾਰੇ ਕੀ ਪੁੱਛਾਂ, ਪ੍ਰੋਫੈਸਰ ਕਿਹੜੇ ਵਧੀਆ ਲੱਗਦੇ ਹੋ, ਇਹ ਪੁੱਛ ਲੈਂਦਾ ਫਿਰ।
ਪ੍ਰੋਫੈਸਰ ਤਾਂ ਯੂਟਿਊਬ ਵਾਲੇ ਹੀ ਅਸ਼ੇ ਹੈ‼ਹਾਸਾ ਨਈ ਰੁਕਣਾ।
ਕੀ ਬਾਤ ਹੈ।
कॉलेज वाले तो ठीक ठाक हैं कि मतलब ठीक है बस, असली पढ़ाते तो यूट्यूब वाले हैं।
ਅਸਲੀ YouTube ਵਾਲੇ। ਐਕਚੁਅਲੀ ਇਦਾਂ ਹੈ ਨਾ, ਹਰ ਚੀਜ਼ ਸਮੇਂ ਦੇ ਲਿਹਾਜ਼ ਨਾਲ ਅਪਡੇਟ ਹੋ ਰਹੀ ਆ। ਮਤਲਬ ਕਿ ਜੇ ਆਪਾਂ ਉਸੇ ਪਿੱਛੇ ਸਰਕਲ ਦੇ ਵਿੱਚ ਰਹਿ ਜਾਂਦੇ ਤੇ ਇਹ ਚੀਜ਼ ਨਾਲ ਆਪਾਂ ਰਲੇ ਨਹੀਂ ਸਕਦੇ ਸੀਗੇ, ਰਾਈਟ? ਅਸੀਂ ਵੀ ਹੌਲੀ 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 ਨਾਲ ਰਲ ਗਏ ਆ ਤੇ ਠੀਕ ਆ, ਚੱਲਦਾ ਪਿਆ। ਜੇ ਸਾਨੂੰ ਆਉਂਦਾ ਨਹੀਂ ਹੁੰਦਾ ਸੀ, ਇਸ ਟੌਪਿਕ ਦੇ ਲੈਵਲ ਤੇ ਪਹੁੰਚਣਾ ਨਹੀਂ ਸੀ। ਅੱਛਾ, ਕੀ ਸੁਣਾਓਗੇ ਸਾਡੇ ਵਿਊਅਰ ਲਈ ਜਾਂ ਤੁਹਾਡੇ ਜਿਹੜੇ ਲਾਅ ਦੇ ਸਟੂਡੈਂਟ ਉਹਨਾਂ ਦੇ ਰਿਲੇਟਡ ਕੋਈ ਦੱਸ ਦਿਓ।
भी नहीं आ रहा मेरे तो।
कि अच्छे से स्टडी करो, क्योंकि इसको कॉलेज वाले तो कुछ नहीं पढ़ाते, तो अपने अपने सेल्फ पे ही
सेल्फ।
यानी जो कुछ करते हैं यूट्यूब वाले पढ़ाते हैं ना।
करो। यूट्यूब वाले ही पढ़ाते हैं, बिल्कुल।
ਤਾਂ ਬੇਟੇ ਫਿਰ ਆਪਾਂ ਫੀਸ ਕਰ ਲਈ ਕਾਲਜ ਭਰਨੀ, YouTube ਵਾਲਿਆਂ ਨੂੰ ਭਰ ਦਿੰਦੇ ਆ।
हाँ, पॉइंट ये भी पॉइंट।
पर डिग्री तो चाहिए है ना चाचू, यूट्यूब वाले तो नहीं ना पढ़वा देंगे।
फिर नुकसान तो पेरेंट्स का हो गया ना।
ਨਹੀਂ, ਆਨਲਾਈਨ ਸਟੱਡੀ ਬਿਲਕੁਲ ਚੱਲਦੀ ਪਈ ਆ, ਇਹ ਤਾਂ ਮੈਂ ਤੁਹਾਡੀ ਗੱਲ ਨਾਲ ਐਗਰੀ ਆ।
नुकसान था, लेकिन उसका नुकसान भी तो है ना, पेरेंट्स के लिए तो नुकसान हो गया ना फिर।
ਨੁਕਸਾਨ ਹੈ ਨਾ।
चलो अब कोई बात नहीं चाची।
डबल वो हो गया ना। आय हाय, ऐसे कैसे?
ਚਲੋ, ਬਹੁਤ ਵਧੀਆ ਤੁਹਾਡੇ ਨਾਲ ਗੱਲ ਕਰਕੇ। ਆ ਜਾਓ ਵੀਰ ਜੀ, ਤੁਸੀਂ ਵੀ ਆ ਜਾਓ। ਕੀ ਨਾਂ ਤੁਹਾਡਾ?
उदय।
ਉਦੇ।
पूरा नाम।
जैन।
ਜੈਨ।
हाँ जी।
क्लास कौन सी बेटे?
8।
एट्थ। कौन से स्कूल?
Rayat Bahra international.
रियात पर, वेरी गुड। क्या सुनाओगे?
खाओ पियो ऐश करो।
ਖਾਓ ਪੀਓ ਐਸ਼ ਕਰੋ ਤਾਂ ਕਰ ਹੀ ਰਹੇ ਆ। ਸਾਗ ਕਿਦਾਂ ਦਾ ਲੱਗਾ?
हाँ जी।
ਸਾਗ ਕਿਦਾਂ ਦਾ ਲੱਗਾ?
खाया नहीं।
ਖਵਾਇਆ ਨੀ ਤੁਸੀਂ ਮੁੰਡੇ ਨੂੰ ਸਾਗ? ਭਾਜੀ, ਬੜਾ ਹੀ ਗਲਤ ਗੱਲ ਆ।
ਗੱਲ
ਮਾਸੀ ਨੇ ਕੀ ਕਿਹਾ ਵੀ ਮੁੰਡੇ ਨੂੰ ਸਾਗ ਨਹੀਂ ਖਿਲਾਉਣਾ।
ਮਾਸੀ ਆਪਣੇ ਚ ਹੀ ਰਹਿ ਗਈ।
ਤੁਹਾਨੂੰ ਭਈਆ ਆਪਾਂ ਪਹਿਲੇ ਹੀ ਕਹਿ ਰਹੇ ਹਾਂ ਜੀ, ਇਹ ਜਿਹੜੇ ਅੱਜ ਕੱਲ ਦੀ ਜਨਰੇਸ਼ਨ ਇਹ ਸਾਗ ਸੂਗ ਨੂੰ ਭੁੱਲ ਕੇ ਪੀਜ਼ਾ
ਕੋਈ ਗੱਲ ਨਹੀਂ ਮੇਰਾ। ਅੱਛਾ,
ਪੀਜ਼ਾ ਬਰਗਰ।
ਬਰਗਰ ਵੱਲ ਚਲ ਗਈ ਹੈ।
ਲੱਗੇ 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 ਲੱਗੇ। ਨਹੀਂ ਵੀਰੇ, ਪਤਾ ਕੀ ਗੱਲ ਆ ਮੇਰਾ ਪੁੱਤ, ਜਿਹੜਾ ਜੰਕ ਫੂਡ ਆ ਉਹ ਸਹੀ ਨਹੀਂ ਹੈਗਾ ਮੇਰਾ ਪੁੱਤ। ਸਾਰੇ ਜਾਣਦੇ ਆ, ਅਸੀਂ ਭਲੀ ਭਾਤੀ ਜਾਣਦੇ ਆ, ਬਹੁਤ ਖਤਰਨਾਕ ਆ। ਤੁਹਾਡੀ ਸਟੱਡੀ 'ਚ ਵੀ ਤਾਂ ਆਉਂਦਾ ਹੀ ਹੋਊਗਾ ਇਹ, ਨਹੀਂ ਆਉਂਦਾ? ਮੋਬਾਈਲ ਦੇ ਉੱਤੇ YouTube ਆ, YouTube ਖੋਲ ਕੇ ਦੇਖ ਲਓ। ਇਹਨਾਂ ਜੰਕ ਫੂਡ ਖਤਰਨਾਕ ਆ ਨਾ, ਇਹ ਤੋਂ ਹੋਰ ਕੁਝ ਹੈ ਨਹੀਂ ਯਾਰ ਇਹ ਤੋਂ ਖਤਰਨਾਕ ਮੇਰੇ ਹਿਸਾਬ ਨਾਲ। ਬਿਮਾਰੀਆਂ ਦੀ ਜੜ ਆ। ਖਾਓ ਕਿਤੇ ਯਾਰ, ਮਾੜਾ ਮੋਟਾ ਹੈ ਤਾਂ ਖਾ ਲਓ, ਅਦਰਵਾਈਜ਼ ਜਿਹੜਾ ਡੇਲੀ ਰੂਟੀਨ 'ਚ ਤਾਂ ਨਹੀਂ। ਬਲੀਵ ਕਰੂੰਗਾ, ਮੈਂ ਪੀਜ਼ੇ ਖਾਦੇ ਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ ਆ। ਬਰਗਰ ਤਾਂ ਖਾਂਦਾ ਹੀ ਨਹੀਂ ਮੈਂ।
तेरे को कितने दिन हो गए?
ਰੋਟੀ ਖਾਦੇ, ਰੋਟੀ ਖਾਦੇ।
ਕਿਤਨੇ ਦਿਨ ਹੋਏ? ਨਹੀਂ, ਖਾਓ ਯਾਰ, ਮੈਂ ਇਹ ਨਹੀਂ, ਇਹ ਥੋੜੀ ਕਹਿੰਦਾ ਵੀ ਖਾਓ ਨਾ ਯਾਰ, ਉਹਨਾਂ ਦੀਆਂ ਦੁਕਾਨਾਂ ਕਿੱਦਾਂ ਚੱਲਣੀਆਂ, ਪਰ ਖਾਓ ਥੋੜਾ ਲਿਮਟਿਡ ਖਾਓ ਨਾ, ਠੀਕ ਹੈ ਨਾ? ਕੀ ਸੁਣਾਓਗੇ ਤੁਸੀਂ?
कुछ नहीं।
ਕੁਝ ਨਹੀਂ ਸੁਣਾਓਗੇ? ਚਲੋ, ਫੇਵਰੇਟ ਟੀਚਰ?
जो ज्यादा मार्क्स दे दे।
ਲਓ ਜੀ, ਸਕੂਲ ਕਿਹੜਾ ਸੀਗਾ?
रियात बारा।
ਰਿਆਤ ਬਾਰਾ ਹੁਸ਼ਿਆਰਪੁਰ।
हाँ जी।
ਤੇ ਜਿਹੜੇ ਜ਼ਿਆਦਾ ਨੰਬਰ ਦੇ ਦੂਗਾ ਉਹੀ ਇਹਦਾ ਫੇਵਰੇਟ ਆ। ਹੁਣ ਇਹ ਦੇਖ ਲਓ, ਸਬਜੈਕਟ ਕਿਹੜਾ ਨਹੀਂ ਅੱਛਾ ਲੱਗਦਾ?
जिसमें कम मार्क्स आते हैं।
हाँ, नहीं, वही होता है ना, जिनमें कम आते हैं वही तो अच्छा नहीं होता।
साइंस।
ਸਾਇੰਸ। ਤੇ ਸਾਇੰਸ ਦਾ ਮੈਡਮ ਕੌਣ ਹੈ, ਟੀਚਰ ਕੌਣ ਹੈ?
नाम नहीं याद।
ਨਾਮ ਨਹੀਂ ਪਤਾ, ਪੜ੍ਹਾਈ ਚ ਨਾ।
नहीं, पढ़ाई में तो ठीक हूँ।
ਠੀਕ ਹੈ, ਚਲੋ ਕੋਈ ਬਾਤ ਨਹੀਂ। ਬਹੁਤ ਵਧੀਆ ਲੱਗਾ ਭਾਈ ਤੁਹਾਡੇ ਨਾਲ ਗੱਲ ਕਰਕੇ। Thank you, love you. ਪ੍ਰਮਾਤਮਾ ਤੈਨੂੰ ਤਰੱਕੀਆਂ ਦੇਵੇ। ਤੇ ਆਪਾਂ ਫਿਰ ਤੇ ਭਾਜੀ ਨਾਲ ਆਉਂਦੇ ਆ। ਭਾਈ, ਤੁਹਾਡੀਆਂ ਗੱਲਾਂ ਮੈਨੂੰ ਬਹੁਤ ਵਧੀਆ। ਤੁਸੀਂ ਕਰੋਗੇ ਗੱਲ?
ਨਹੀਂ ਨਹੀਂ ਕਰ ਰਹੇ, ਉਹ ਸਾਰੀ ਗੱਲਾਂ ਉਹਨਾਂ ਦੀ ਕਰ ਦਿੰਦੇ।
ਓਕੇ। ਭਾਜੀ, ਤੁਸੀਂ ਜਿੱਦਾਂ ਗੱਲਾਂ ਗੱਲਾਂ 'ਚ ਗੱਲਾਂ ਨਿਕਲੀਆਂ ਸੀ, ਮੈਂ ਆਪਣੇ ਸਕੂਲ ਟਾਈਮ ਦੀ ਗੱਲ ਕੀਤੀ, ਤੁਸੀਂ ਕਹਿੰਦੇ ਸੀ ਮੈਂ ਕੁਝ ਤੁਹਾਡੇ ਨਾਲ ਕਿੱਸਾ ਸ਼ੇਅਰ ਕਰਨਾ ਆ। ਪਲੀਜ਼, ਮੈਡਮ ਹੁਣੀ ਵੀ ਕਹਿੰਦੇ ਸੀ ਵੀ ਪਲੀਜ਼ ਹੋ ਜਾਵੇ ਯਾਰ ਕੁਝ। ਦੇਖੋ, ਅੱਛਾ ਇੱਕ ਗੱਲ ਹੋਰ, ਪ੍ਰਮਾਤਮਾ ਵੱਲੋਂ ਸਬੱਬੀ ਬਣਦਾ, ਨਹੀਂ ਤਾਂ ਮੈਂ ਤਾਂ ਜਾ ਰਿਹਾ ਸੀ, ਮੈਂ ਆਪਣੇ ਰਾਹ ਜਾ ਰਿਹਾ ਸੀ, ਤੁਸੀਂ ਆਪਣੇ ਰਾਹ ਤੁਰੇ ਹੋ ਸੀਗੇ।
हाँ जी, हमें भी बस निकल ही रहे थे वो तो।
ਠੀਕ ਹੈ ਨਾ? ਸ਼ਾਇਦ ਪ੍ਰਮਾਤਮਾ ਦੀ ਇਹ ਮਰਜ਼ੀ ਸੀ ਅਸੀਂ ਇਕੱਠਿਆਂ ਨੇ ਬਹਿਣਾ ਆ।
ਭਾਜੀ ਸਕੂਲ ਦੀਆਂ ਤਾਂ ਬਹੁਤ ਗੱਲਾਂ ਯਾਰ ਢਕੀਆਂ ਰਹਿਣ ਦਿਓ ਯਾਰ।
ਜਿਹੜੀਆਂ ਕਰਨ ਵਾਲੀਆਂ ਉਹੀ ਕਰਨੀਆਂ।
ਜਿਹੜੀ ਘਰ ਵਾਲੀ ਅੱਗੇ ਮਾੜੀ ਮੋਟੀ ਇੱਜ਼ਤ ਬਣੀ ਉਹ ਵੀ ਤੁਸੀਂ ਡੁਬੋ ਦੇਣੀ ਹੈਗੀ ਆ, ਰਹਿਣ ਦਿਓ ਮਹਾਰਾਜ।
ਹਾਂ, ਸਾਡੇ ਵਕਨ ਦੇ ਬੰਦਿਆਂ ਨੇ ਪੜ੍ਹਾਈ ਦੇ ਵਿੱਚ ਚਾਰ ਚੰਦ ਲਗਾਤੇ ਆ ਜੀ ਪੜ੍ਹ ਪੜ੍ਹ ਕੇ ਜੀ। ਹਾਂ ਹਾਂ, ਬਸ।
ਓ ਮਾਈ, ਹਾਂਜੀ, ਇੱਥੇ ਆਜੋ ਯਾਰ, ਆਜੋ ਤੁਸੀਂ ਵੀ ਆਜੋ।
ਇਹ ਹੈ ਸਾਡੇ ਜੀ ਮਾਊਂਟ ਕਾਰਮਲ ਸਕੂਲ ਦੇ ਬ੍ਰਿਲੀਅੰਟ ਹੋਣਹਾਰ ਸਟੂਡੈਂਟ ਜੀ। ਹਾਂਜੀ, ਇਹਨਾਂ ਨੇ ਹੁਸ਼ਿਆਰਪੁਰ ਦਾ ਸਰ ਜੀ ਕੋਈ ਸਕੂਲ ਨਹੀਂ ਛੋੜਿਆ ਜੀ।
ਅੱਛਾ, ਮਾਊਂਟ ਕਾਨਵੈਂਟ ਸਕੂਲ। ਅੱਛਾ, ਫਿਰ ਆ ਭਰਾ ਆਇਆ ਮੇਰੇ, ਫਿਰ ਮੇਰੇ ਭਰਾ ਆਇਆ।
ਅੱਛਾ ਜੀ।
ਉਹ ਮੈਂ ਦੱਸਣ ਲੱਗਾ ਕਿੱਦਾਂ, ਮੈਂ ਥੋੜਾ ਜਿਹਾ ਐਕਸਪਲੇਨ ਕਰ ਦਿੰਦਾ ਤੁਹਾਡੇ ਨਾਲ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਸਕੂਲ ਸੀਗਾ ਮੇਰਾ ਸਟੇਡੀਅਮ ਦੇ ਨਾਲ ਆ ਇੱਕ, ਉਹ ਬੰਦ ਹੋ ਗਿਆ ਹੁਣ, ਈਸ਼ ਨਗਰ ਸਟੇਡੀਅਮ ਦੇ ਬਿਲਕੁਲ ਸਾਹਮਣੇ ਹੁੰਦਾ ਸੀ ਹੁਸ਼ਿਆਰਪੁਰ ਦੇ ਵਿੱਚ, ਡਬਲ ਸਟੋਰੀ ਹੁੰਦਾ ਸੀ ਜਾਂ ਮੂਹਰੇ ਗਰਾਊਂਡ ਹੁੰਦੀ ਸੀ ਬੈਕ ਤੇ।
ਸਟੇਟ ਹੁਸ਼ਿਆਰਪੁਰ ਦੇ ਵਿੱਚ state and state and state and state and.
ਹਾਂ, ਉਹ ਫਿਰ ਮੇਰੀ ਸਟਾਰਟਿੰਗ ਉੱਥੇ ਦੀ ਸੀਗੀ। ਔਰ ਮੈਨੂੰ ਯਾਦ ਆ ਮੱਠਾ ਜਿਹਾ, ਮੈਂ ਪਹਿਲੇ ਸਾਲ ਚ ਸ਼ਾਇਦ ਦੋ ਕਲਾਸਾਂ ਕੀਤੀਆਂ ਸੀ, ਰਾਈਟ।
ਹਾਂ ਹਾਂ।
ਉਸ ਤੋਂ ਬਾਅਦ ਕੀ ਹੋਇਆ, ਉੱਥੇ ਨਾ ਇੱਕ ਵਾਰੀ ਮੇਰੇ ਨਾਨਕੇ ਹੁਸ਼ਿਆਰਪੁਰ ਆ, ਸਿੱਖਾਂ ਦੇ ਨਿਆਣੇ ਚੱਕਣ ਲੱਗ ਪਏ ਸੀਗੇ ਸਰਦਾਰਾਂ ਦੇ, ਤੇ ਉੱਥੋਂ ਮੈਨੂੰ ਉਹਨਾਂ ਨੇ ਹਟਾ ਲਿਆ।
ਹਾਂ, ਅੱਛਾ ਜੀ।
ਫਿਰ ਸਿੰਘ ਸਭਾ ਗੁਰਦੁਆਰਾ ਸਾਹਿਬ ਸਕੂਲ ਹੈਗਾ, ਫਿਰ ਮੈਂ ਉੱਥੇ ਪੜ੍ਹਿਆ, ਰਾਈਟ।
ਹਾਂਜੀ ਹਾਂਜੀ, ਉਹ ਸਾਰਾ ਟੋਲ ਤੋਂ।
ਉੱਥੇ ਪੜ੍ਹਨ ਤੋਂ ਬਾਅਦ ਉੱਥੇ ਕੀ ਹੋਇਆ, ਉੱਥੇ ਇੱਕ ਵਾਰੀ ਗੋਲੀ ਚੱਲ ਗਈ ਸੀਗੀ, ਸ਼ਾਇਦ ਤੁਹਾਡੇ ਰੈਕੋਰਡ 'ਚ ਲੋਕਲ ਪਤਾ ਲੱਗ ਜਾਣਾ, ਚੱਲੀ ਸੀ ਇੱਕ ਵਾਰੀ ਗੋਲੀ।
ਅੱਛਾ। ਸ਼ਾਇਦ। ਹਾਂਜੀ ਹਾਂ, ਚੱਲੀ ਹੋਣੀ।
ਮੈਂ ਘਰ ਦਾ ਲਾਡਲਾ ਸੀ, ਮੈਨੂੰ ਉੱਥੋਂ ਬਿਠਾ ਲਿਆ। ਫਿਰ ਇੱਕ ਫਤਿਹਗੜ੍ਹ ਨਾ, ਫਤਿਹਗੜ੍ਹ ਦੇ ਵਿੱਚ ਇੱਕ ਸਕੂਲ ਆ, ਕਿਸੇ ਨੇ ਘਰ 'ਚ ਖੋਲਿਆ ਆ, ਮੈਡਮ ਸੀਗੀ।
ਅੱਛਾ, ਔਰ ਟਰਨ ਕਰ ਦੇਗਾ ਸਕੂਲ ਟਰਨ।
ਹਾਂ, ਜੋ ਬ੍ਰਿਜਮੋਹਨ ਦੀ ਦੁਕਾਨ ਦੇ, ਬ੍ਰਿਜਮੋਹਨ ਦੀ ਦੁਕਾਨ ਦੇ ਲਾਗੇ।
ਹਾਂ ਹਾਂ, ਮੈਂ ਸਮਝ ਗਿਆ, ਮੈਂ ਸਮਝ ਗਿਆ, ਹਾਂ ਹੈਗਾ।
ਅੱਛਾ, ਫਿਰ ਮੈਂ ਉੱਥੇ ਪੜ੍ਹਨ ਲੱਗ ਪਿਆ। ਫਿਰ ਕੁਛ ਇਦਾਂ ਦੀ ਗੱਲਬਾਤ ਹੋਈ ਵੀ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ, ਮੈਨੂੰ ਜਾਣਾ ਪਿਆ ਭੋਗਪੁਰ। ਫਿਰ ਉੱਥੇ ਚਲਾ ਗਿਆ ਮੈਂ ਗੁਰੂ ਨਾਨਕ ਮਾਡਲ ਸਕੂਲ, ਰਾਈਟ। ਉੱਥੇ ਫਿਰ ਮੇਰੀ ਜਾਣੀ ਕਿ ਸਟੱਡੀ ਇੰਨੀ ਹਾਈ ਲੈਵਲ ਦੀ ਹੋ ਗਈ ਵੀ ਉਹਨਾਂ ਦੇ ਸਮਝ ਚ ਨਹੀਂ ਆਉਂਦੀ ਸੀ ਟੀਚਰਾਂ ਦੇ। ਫਿਰ ਮੈਂ ਆ ਗਿਆ ਫੱਟੀ ਵਾਲੇ ਸਕੂਲੇ,
ਅੱਛਾ,
पट्टी वाले।
ਫਿਰ ਉਹਨਾਂ ਨੇ ਮੈਨੂੰ ਸਾਂਭਿਆ, ਫਿਰ ਮੈਨੂੰ ਉਹਨਾਂ ਨੇ ਸਾਂਭਿਆ।
ਕਮੇਟੀ ਸਕੂਲ।
ਜਿੱਦਾਂ ਭਾਜੀ ਹੁਣੀ ਦੱਸਦੇ ਨੇ ਬੜੇ ਸਕੂਲ ਬਦਲੇ ਆ, ਤੁਹਾਨੂੰ ਮੈਂ ਤਾਂ ਦੱਸਿਆ, ਮੈਂ ਵੀ ਬਹੁਤ ਸਕੂਲ ਬਦਲੇ ਆ।
ਹਾਂ।
ਹੁਣ ਤੁਸੀਂ ਆਪਣੇ ਬਾਰੇ ਦੱਸੋ ਵੀ ਕੀ ਨਾਂ ਆ।
ਸਰ, ਮੈਂ ਕੁਝ ਦੱਸਣਾ ਚਾਹੁੰਦਾ
ਮੈਂ ਕਾਲੇ ਆ ਚੱਲ, ਮੈਂ ਨਾਲ ਨਾਲ ਤੇਰੀ ਕਮੈਂਟਰੀ ਕਰੀ ਜਾਣੀ ਆਪਣੀ।
ਨਹੀਂ ਨਹੀਂ, ਕਮੈਂਟਰੀ ਮੇਰੀ ਨਹੀਂ।
ਅੱਛਾ, ਆਪਣਾ ਨਾਂ ਹੀ ਦੱਸ ਦਿਓ।
ਸਰ, ਮਨੀਸ਼ ਜੈਨ। ਦੁਕਾਨ ਹੈ, ਮਨਿਆਰੀ ਦੁਕਾਨ ਹੈ ਹੋਲਸੇਲ, ਸਰਾਫਾ ਬਾਜ਼ਾਰ।
ਕਿਹੜੀ ਜਗ੍ਹਾ ਭਾਜੀ?
ਸਰਾਫਾ ਬਾਜ਼ਾਰ।
ਸਰਾਫਾ, ਸਰਾਫਾ ਬਾਜ਼ਾਰ, ਗੁੱਡ।
ਹਾਂਜੀ ਹਾਂਜੀ।
ਤੇ ਕੀ ਸੁਣਾਓਗੇ ਭਾਜੀ?
ਸਰ, ਮੈਂ ਕੁਛ
ਦੇਖੋ, ਸਾਰਿਆਂ ਨੇ ਕੁਛ ਨਾ ਕੁਛ ਸੁਣਾਤਾ, ਬੱਚਿਆਂ ਨੇ ਸਭ ਨੇ ਸੁਣਾਇਆ।
ਸਰ, ਮੈਂ ਕੁਛ ਨਹੀਂ ਸੁਣਾ ਸਕਦਾ, ਇਹ ਭਾਈ ਸਾਹਿਬ ਨਾਲ।
ਨਹੀਂ, ਇਹਨਾਂ ਨੂੰ ਤਾਂ ਪੁੱਛ ਲਿਆ।
ਇਹ ਪਤਾ ਕੀ ਚੱਕਰ ਹੈਗਾ, ਅਸੀਂ ਜੋ ਵੀ ਸੁਣਾਉਂਦੇ ਇਹਨਾਂ ਥਰੂ ਸੁਣਾਈਦਾ ਹੈਗਾ, ਇਹੀ ਸੁਣਾਉਂਦੇ ਅਸੀਂ ਇਹਨਾਂ ਪਿੱਛੇ ਪਿੱਛੇ, ਮਤਲਬ ਇਹਨਾਂ ਦੇ ਬੋਲ।
ਨਹੀਂ, ਉਹਨਾਂ ਕੁਛ
ਇਹਨਾਂ ਨੇ ਮੈਨੂੰ ਸੁਣਾਉਣ ਨੂੰ ਰੱਖਿਆ ਦਾ ਜੀ। ਹੁਸ਼ਿਆਰਪੁਰ ਦੇ ਸਕੂਲ ਇਹਨੇ ਤਾਂ ਇੰਨੇ ਦੇਖ ਲਏ ਆ ਜੀ।
ਇਹ ਸੁਣਾਓ।
ਨਹੀਂ, ਇਹਨਾਂ ਨੇ ਦੱਸਿਆ ਨਹੀਂ ਸਕੂਲ ਤਾਂ ਮੈਂ ਗਿਣ ਗਿਆ।
ਇਹ ਸ਼ੁਰੂ ਤੋਂ, ਹਾਂ, ਇਹ ਸ਼ੁਰੂ ਤੋਂ ਕੁੜੀਆਂ ਦੇ ਪਿੱਛੇ ਬਹੁਤ ਜਾਂਦਾ ਸੀਗਾ ਜੀ।
ਤੁਹਾਡਾ ਭਲਾ ਹੋਵੇ ਭਾਜੀ, ਹੁਣ family ਨਾਲ ਬੈਠੀ ਆ, ਕੀ ਹੁਣ ਹੁਣ ਨਹੀਂ ਹੁਣ ਨਹੀਂ, ਉਹ ਤਾਂ ਮੈਂ ਐਗਰੀ ਹੋ ਗਿਆ।
ਹਾਂ, ਫੇਰ ਕੀ ਹੋਇਆ ਜੀ? ਫੇਰ ਕੀ ਹੋਇਆ ਜੀ? ਬੇਟੀ ਹੈ ਜੀ, ਇਹ ਬੇਟੀ ਹੈ ਜੀ ਇਹ।
ਚਲੋ ਭਾਜੀ, ਟਾਈਮ ਹੁੰਦਾ ਇੱਕ, ਫਿਰ ਇੱਥੇ ਫਿਰ ਇਹ ਹੀ ਹੈ ਵੀ ਇੱਥੇ ਕੋਈ ਟਾਈਮ ਹੁੰਦਾ ਨਾ ਭਾਜੀ।
ਹਾਂ, ਦੇਖੋ ਹਰ ਦਾ ਟਾਈਮ ਹੁੰਦਾ। ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਸੀਂ ਵੀ ਇੱਥੇ ਲੋਕਲ ਹੁਸ਼ਿਆਰਪੁਰ ਰਹਿਣ ਵਾਲੇ?
ਮੈਂ ਬੇਸਿਕਲੀ ਭੋਗਪੁਰ ਆ, ਪਿੰਡ ਮੇਰਾ ਬਰਾਮ ਆ।
ਅੱਛਾ,
ਸਟਾਰਟਿੰਗ ਮੇਰੀ ਇੱਥੋਂ ਦੀ ਸੀ, ਮੇਰੇ ਨਾਨਕੇ ਸੀ ਫਤਿਹਗੜ੍ਹ।
ਠੀਕ।
ਜ਼ਿਆਦਾ ਟੱਚ ਮੇਰਾ ਹੁਸ਼ਿਆਰਪੁਰ ਨਾਲ, ਹੁਸ਼ਿਆਰਪੁਰ ਨਾਲ ਬਹੁਤ ਜੁੜਿਆ ਹੋਇਆ ਮੈਂ, ਗੇੜਾ ਲੱਗਦਾ ਰਹਿੰਦਾ। ਤੇ
ਚੱਲਦੀ ਵੇ ਭਈਆ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ, ਇਹਨਾਂ ਨੂੰ ਸਾਨੂੰ ਮਿਲ ਕੇ ਤਾਂ ਇਹਨਾਂ ਨੂੰ ਖੁਸ਼ੀ ਹੋਈ ਹੋਈ ਹੈ, ਕਿਉਂਕਿ ਆਪਾਂ ਹੈ ਹੀ ਇਸ ਤਰ੍ਹਾਂ ਦੇ ਵੀ ਸਾਨੂੰ ਮਿਲ ਕੇ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ, ਪਰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਵੀਰ ਜੀ ਨੂੰ ਮਿਲ ਕੇ।
Thank you, thank you, thank you,
ਔਰ ਮੈਂ ਪਲੀਜ਼ ਸਭ ਨੂੰ ਇਹ ਕਹਿਣਾ ਚਾਹਾਂਗਾ, ਇਹ ਇਹਨਾਂ ਦਾ ਚੈਨਲ ਨਹੀਂ, ਸਾਡਾ ਆਪਣਾ ਚੈਨਲ ਹੈ, ਇਹਨਾਂ ਨੂੰ ਸਬਸਕ੍ਰਾਈਬ ਕਰੋ, ਠੀਕ ਹੈ ਨਾ, ਵੱਧ ਤੋਂ ਯੂਐਸ ਇਹਨਾਂ ਦੇ ਬਣੋ ਪਲੀਜ਼।
thank you, thank you, thank you, love you. ਤੇ ਕਰਦੇ ਆ ਆਪਾਂ ਮੈਡਮ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ ਉਹਨਾਂ ਨੇ ਸਾਨੂੰ ਬਹੁਤ ਹੀ, ਕੀ ਕਰਾਂ, ਕੋਈ ਤੋਂ ਅਲਫਾਜ਼ ਹੀ ਹੈ ਨਹੀਂਗੇ। ਹੁਣ ਅਲਫਾਜ਼ ਦਾ ਪਤਾ ਕੀ ਹੁੰਦਾ ਆ? ਪਤਾ ਆ ਤੇ ਨਾ ਬਹੁਤ ਵਧੀਆ ਲੱਗਾ।
पता है।
ਹੁਣ ਤੁਸੀਂ ਸੁਣਾਓ, ਕੀ ਆਪਣੇ ਨਾਮ ਬਾਰੇ ਦੱਸੋ ਪਹਿਲਾਂ ਤਾਂ।
मेरा नाम पारुल जैन है, Mrs Parul Jain.
Mrs Parul Jain, okay ਜੀ ਜੀ ਜੀ।
PARUL।
ਤੇ ਪ੍ਰੋਫੈਸ਼ਨ ਤਾਂ ਮੈਂ ਪੁੱਛ ਹੀ ਲਿਆ ਨਾ, Home maker, ਠੀਕ ਆ।
Home maker. Home maker.
ਚਲੋ ਬੰਦਾ ਇਦਾਂ ਹੁੰਦਾ ਵੀ ਜੋ ਹਸਬੈਂਡ ਕਰਦਾ, ਵਾਈਫ ਵੀ ਉੱਥੇ ਪੂਰਾ ਸਾਥ ਦਿੰਦੇ ਆ।
बिल्कुल जाती हूँ मैं।
ਐਕਚੁਅਲ ਦੇ ਵਿੱਚ ਬੇਸਿਕਲੀ ਵੈਸੇ ਤਾਂ ਮੈਂ ਪ੍ਰਾਪਰਟੀ ਡੀਲਰ ਹਾਂ ਨਾ, ਬਾਹਰ ਵੀ ਮਾੜਾ ਮੋਟਾ ਗੇੜਾ ਲੱਗਾ ਰਹਿੰਦਾ, ਬਟ ਇਸ ਕੰਮ ਦੇ ਵਿੱਚ ਮੇਰੇ ਘਰਦਿਆਂ ਦਾ ਬਹੁਤ ਵੱਡਾ ਸਹਿਯੋਗ ਆ, ਰਾਈਟ?
अच्छा, वो तो है ही है, हाँ जी।
ਕਿਉਂਕਿ ਉਹ ਲੋਕਾਂ ਦੇ ਬਲੌਗ ਦੇਖਦੇ ਰਹਿੰਦੇ ਹੁੰਦੇ ਸੀ, ਉਹਨਾਂ ਦਾ ਵਿਜ਼ਨ ਕਲੀਅਰ ਆ, ਪਰ ਮੈਂ ਮਿਹਨਤ ਵੀ ਪੂਰੀ ਕੀਤੀ ਆ। ਮਈ ਤੋਂ ਸਟਾਰਟਅਪ ਲਿਆ ਤਾਂ ਮੈਂ ਮੋਨੀਟਾਈਜ਼ ਕਰਾ ਕੇ ਉਸ ਤੋਂ ਗਾਂਹ ਚੱਲਦਾ ਪਿਆ ਆ, ਐਸੇ ਮਈ ਤੋਂ ਲਿਆ ਸੀਗਾ। ਓਕੇ, ਅੱਗੇ ਚੱਲਦੇ ਆ। ਤੇ ਰਿਹਾਇਸ਼ ਕਿੱਥੇ ਆ?
होशियारपुर।
ਹੁਸ਼ਿਆਰਪੁਰ। ਤੁਹਾਡੀ ਗੱਲ ਦੇ ਵਿੱਚ ਹਿੰਦੀ ਟੱਚ ਕਿਉਂ ਹੈ? ਭਾਜੀ ਨਾਲ ਵੀ ਗੱਲ ਕੀਤੀ ਸੀ ਨਾ ਪਹਿਲਾਂ ਮੈਂ।
<laughs> मैं दिल्ली से हूँ।
ਭਾਜੀ ਏਦਾਂ ਸੀ, ਇਹ ਮੇਰੀ ਮੈਡਮ ਹੈ,
दिल्ली से। दिल्ली।
ਹਾਂਜੀ
ਮੈਂ ਪੰਜਾਬ ਤੋਂ, ਇਹ ਦਿੱਲੀ ਤੋਂ ਜੀ।
ਹਾਂਜੀ ਭਾਜੀ,
ਪੰਜਾਬ ਔਰ ਦਿੱਲੀ ਦਾ ਜਿਹੜੇ ਸੰਗਮ ਹੋਇਆ, ਠੀਕ ਹੈ ਨਾ ਜੀ, ਤਾਂ ਇਹਦੇ ਚ ਮੈਂ ਪੰਜਾਬੀ ਭੇੜੀ ਬਾੜੀ ਤਾਂ ਇਹਨੇ ਮੇਰੇ ਚ ਹਿੰਦੀ ਬਾੜੀ ਜੀ, ਠੀਕ ਹੈ ਨਾ।
ਹਿੰਦੀ ਬਾੜੀ
ਇਸ ਕਰਕੇ ਸਾਡੀ ਦੋਵਾਂ ਦੀ ਆਪਸ ਚ ਗੱਲ ਦਾ ਵਿੱਚ ਤੁਹਾਨੂੰ ਪੰਜਾਬ ਉਹਨੂੰ ਹਲਕਾ ਪੰਜਾਬੀ ਟੱਚ ਮਿਲੇਗਾ, ਮੇਰੀ ਗੱਲ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਹਿੰਦੀ ਟੱਚ ਮਿਲੇਗਾ ਜੀ।
ਨਹੀਂ, ਬਹੁਤ ਵਧੀਆ ਭਾਜੀ, ਬਹੁਤ ਵਧੀਆ, ਬਹੁਤ ਵਧੀਆ ਭਾਜੀ। ਤੇ ਅੱਛਾ ਭਾਜੀ, ਤੁਸੀਂ ਕੀ ਸੁਣਾਓਗੇ?
मैं बस अपने कल्चर,
ਦੇਖੋ ਭਾਜੀ ਨੇ ਇੰਨਾ ਕੁਝ ਸੁਣਾਇਆ, ਕੁਝ ਤਾਂ ਤੁਸੀਂ ਵੀ ਸੁਣਾਓਗੇ।
इनके जैसा ह्यूमर नहीं है मेरे में।
ਨਹੀਂ,
मैं बस ये कहूंगी भी अपने कल्चर से प्यार करो, अपनी बेसिक रूट्स ना छोड़ो। जो हमारा कल्चर है पंजाब का, जैसे मुझे इतना नहीं पता था, यहाँ आके मुझे पंजाब का पता चला, यहाँ का कल्चर। वैसे भी मुझे कल्चर रूट से बहुत ज्यादा है। प्लीज सभी जिन्हें अपने रूट से जरूर जुड़े, ठीक है, फॉरेन जाए, सब कुछ करें, लेकिन अपनी रूट्स को ना छोड़े।
ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਆ।
रूट्स को। मेरा बेटा भी कनाडा है, बड़ा वाला, लेकिन कहते यही हूँ कि अपनी रूट्स के साथ जरूर रहो, अपने कल्चर के साथ, अपने संस्कारों के साथ जरूर रहें, जुड़े।
Very good, very good. ਬਿਲਕੁਲ, ਬਹੁਤ ਵੱਡੀ ਗੱਲ ਆ। ਮੈਂ ਦੱਸਿਆ ਵੀ ਮੇਰਾ ਨਾ ਕਿਤੇ ਨਾ ਕਿਤੇ ਕੁਝ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਜੀ, ਜਿੱਦਾਂ ਦੇ ਤੁਸੀਂ ਖੁਦ ਆ ਨਾ, ਪੰਜਾਬੀ ਦਾ ਪਿਓਰ ਸਮਝਦੇ ਨਾ ਸਾਰੇ, ਜਿੱਦਾਂ ਦੇ
ਹਾਂਜੀ ਹਾਂਜੀ।
हाँ जी, हाँ जी,
ਤੁਸੀਂ ਖੁਦ ਆ ਨਾ, ਤੁਹਾਡਾ ਸਰਕਲ ਉਦਾਂ ਦੇ ਬੰਦਿਆਂ ਨਾਲ ਹੁੰਦਾ।
बिल्कुल बिल्कुल भैया, बिल्कुल।
ਅਗਰ ਤੁਹਾਡੇ ਨਾਲ ਕਿਸੇ ਦਾ ਨਹੀਂ ਰਲਦਾ ਨਾ, ਮਾਈਂਡ ਨਹੀਂ ਰਲਦਾ ਜਾਂ ਉਹ ਤੁਹਾਡੇ ਤੋਂ ਡਿਫਰੈਂਟ ਆ, ਕੁਝ ਟਾਈਮ ਤੁਸੀਂ ਇਕੱਠੇ ਰਹਿ ਸਕਦੇ, ਪਰ ਸਿਸਟਮ ਨੇ ਤੁਹਾਨੂੰ ਉਹਨੂੰ ਚੱਕ ਕੇ ਬਾਹਰ ਕਰ ਦੇਣਾ, ਰਾਈਟ?
आप नहीं रह सकते। फिर बिल्कुल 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 भैया, बिल्कुल।
ਔਰ ਮੇਰਾ ਇਦਾਂ ਦੇ ਬੰਦਿਆਂ ਨਾਲ ਹੀ ਆ ਜਿਹੜੇ ਬੰਦੇ ਬਹੁਤ ਠੇਠ ਆ ਤੇ ਜਿਹੜੇ ਲੱਭਦੇ ਫਿਰਦੇ ਇਹ ਚੀਜ਼ਾਂ ਜੋ ਮੈਂ ਲੱਭਦਾ ਹੈ ਨਾ।
ਲੱਭਦੇ ਫਿਰਦੇ, हाँ।
ਉੱਥੇ ਇੱਕ ਭਾਜੀ ਹੁਣੀ ਆ ਸਾਡੇ ਸਰਦਾਰ ਹੀਰਾ ਸਿੰਘ ਜੀ ਭਾਜੀ ਆ, ਉਹ ਕਹਿੰਦੇ ਹੁੰਦੇ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਭਾਜੀ ਯਾਰ ਮੈਂ ਨਾ ਸਕ੍ਰਿਪਟਡ ਬੋਲਿਆ ਕਰਨਾ ਆ, ਜਿੱਦਾਂ ਹੁਣ ਆਪਾਂ ਮੈਂ ਕਿਹੜਾ ਕੋਈ ਸਕ੍ਰਿਪਟ ਲਿਖੀ ਆ, ਜੋ ਮਾਈਂਡ ਚ ਆਉਂਦਾ ਐਵਰੀਥਿੰਗ ਬੋਲ ਦੋ।
हाँ, जो नेचुरल है, जो है।
ਪਰ ਉਹ ਕਹਿੰਦਾ ਨਹੀਂ ਯਾਰ, ਜੋ ਇੱਥੇ ਆ ਨਾ ਉਹ ਬੋਲਣਾ ਆ,
वो तो दिल से जो बोलना दिल से बोलो, अंदर ना कुछ रखो अपने, बिल्कुल।
ਦਿਲ ਸੇ ਬੋਲੋ, ਅੰਦਰ ਨਾ ਰੱਖੋ। ਤੇ ਇਸ ਕਰਕੇ ਜੋ ਕੁਝ ਜ਼ੁਬਾਨ ਤੇ ਆਉਂਦਾ ਆਪਾਂ ਬੋਲ ਦੇਈਦਾ। ਤੇ ਕਿਤੇ ਨਾ ਕਿਤੇ ਮੈਨੂੰ ਇੱਕੋ ਹੀ ਗੱਲ ਦੇ ਪਿੱਛੇ ਮੈਂ ਲੱਗਾ ਵੀ ਜਿਹੜਾ ਵਿਰਸਾ ਅਸੀਂ ਭੁੱਲਦੇ ਜਾ ਰਹੇ ਆ ਨਾ, ਮੈਂ ਤਾਂ ਉਹਦੇ ਪਿੱਛੇ ਭੱਜਾ ਆ।
हाँ, बिल्कुल, बिल्कुल, बिल्कुल। मैं खुद यही कहूँगी कि अपने कल्चर को ना छोड़ो, जहाँ मर्जी अपना ग्रो करो, जो मर्जी करो, लेकिन अपने कल्चर को नहीं छोड़ो।
ਹਾਂ, Please please.
ਵੀਰ ਜੀ, ਤੁਸੀਂ ਲਓ ਪਲੀਜ਼।
ਹਲੋ ਨੂੰ ਫੜੋ ਸਰ, ਤੁਸੀਂ ਫੜੋ।
ਵਾਹਿਗੁਰੂ। ਤੇ ਅੱਛਾ, ਤੇ ਕਾਲਜ ਤੁਹਾਡਾ ਦਿੱਲੀ ਹੋਣਾ ਨਾ?
हाँ जी, मैंने दी।
ਕੁਝ ਕਾਲਜ ਦੀ ਕੁਝ ਸੁਣਾ ਦਿਓ, ਕੋਈ ਕਿੱਸਾ ਇਦਾਂ ਦਾ ਸੁਣਾ ਦਿਓ ਵੀ ਕੋਈ ਮਜ਼ਾਕੀਆ ਕਿੱਸਾ ਸੁਣਾ ਦਿਓ ਕੋਈ।
नहीं, मेरे पास ऐसा मैं गुड गर्ल थी।
अरे नहीं, ऐसा नहीं हो मैडम जी,
मेरे पास ऐसा कुछ नहीं है।
नहीं नहीं, अब ऐसा होता है ना कोई, जैसे ਅਸੀਂ ना अपने टाइम पे बड़े शरारतें करते थे ना, जैसे हमारे ना, मैं मिस्टर पंजाब रह चुका है, ਸੈਕੰਡ ਸੀ, ਹਾਂ ਦੱਸਦਾ ਬਾਅਦ ਚ।
शरारतें नहीं। ओके। ठीक। हाँ, ठीक है, ठीक है।
ਓਕੇ, ਤੇ ਸਾਡੇ ਨਾ ਭਾਜੀ ਭੱਠਾ ਦਾ ਸਮਝਦੇ ਨਾ, ਇੱਟਾਂ ਵਾਲਾ ਭੱਠਾ, ਸਾਡੇ ਸਕੂਲ ਕੇ बगल में भट्ठा था ना, तो हमने जिस पीरियड में ਕੁੱਟ पड़नी थी ना, ਕੁੱਟ ਮੈਂ ਪਹਾੜੀ ਉੱਥੇ ਭੱਜ ਜਾਣਾ, ਆਗ ਸੇਕਣੀ ਸਿਆਲੋਂ में बैठ के, तो ਇਦਾਂ ਦੀ ਸ਼ਰਾਰਤਾਂ ਹੁੰਦੀਆਂ ਸੀ।
हाँ जी, हाँ जी। अच्छा जी। वहाँ भाग जाते थे। नहीं, ऐसा कुछ भी नहीं किया।
तो एक और बताता हूँ आपको।
मेरी जब एंगेजमेंट हुई, हम कॉल करते थे, मेरा मेरा फोन ऐसे होता था, इनकी कॉलेज की कहानियां शुरू हो जाती थी, मैं ये करता था, मैं स्कूल में वो करता था, बस मैं सुनती रहती थी।
ਭਾਜੀ ਕਿਹੜਾ ਕਾਲਜ ਸੀਗਾ?
ਮੇਰੇ ਐਸਡੀ ਕਾਲਜ।
मैं बस
ਐਸਡੀ ਕਾਲਜ,
ਹਾਂਜੀ,
SD college, मैं सिर्फ सुनने के लिए हूँ, बोलने के लिए ये है।
ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਅਸੀਂ ਤੁਹਾਨੂੰ ਮੈਂ ਦੱਸਦਾ ਇੱਕ, ਤੁਹਾਨੂੰ ਸ਼ਾਇਦ ਬੜਾ ਅਟਪਟਾ ਵੀ ਲੱਗੂਗਾ, ਮੇਰੀ ਇੰਗਲਿਸ਼ ਬਹੁਤ ਜ਼ਿਆਦਾ ਹਾਈ ਲੈਵਲ ਦੀ ਸੀ, ਆਮ ਬੰਦੇ ਦੇ ਸਮਝ ਨਹੀਂ ਆਉਂਦੀ ਹਨੇ।
सेम इधर भी उधर
ਹੁਣ ਕੋਈ
ਸੇਮ ਸੇਮ ਡਿਟੋ ਜੀ, ਸਾਡੀ
हमारी भी।
ਹਾਂਜੀ, ਹੁਣ ਤੇ ਆ ਜਾ ਭਾਜੀ, तो सुनने वाली बात है, सुनने
ਸਾਨੂੰ ਅੱਜ ਤੱਕ ਨਹੀਂ ਸਮਝ ਆਉਂਦੀ ਜੀ ਸਾਡੀ ਲੋਕਾਂ ਨੂੰ।
आजा बेटा।
वाली बात है। ते तो ना मेरे को ना अभी तक जो इंग्लिश का याद है, मेरे टीचर होते थे लालचंद जी, भोगपुर के हैं, ते उनकी सिक लीव की एप्लीकेशन आज भी मेरे को ऐसे तोते जगह रटी ਹੁੰਦੀ ना, आज भी रटी हुआ, वो भी डेंटली तक, राइट नेम you ये वो वहां तक फुल स्टॉप तक आती है।
हाँ, अच्छा। अच्छा अच्छा जी।
और एक था थर्स्टी क्रो, वो क्या होता था, once there was a crow, उसके आगे फुल स्टॉप लग जाता था। तो डंडे वो ਪੈਂਦੇ ਸੀਗੇ।
हाँ।
तो क्या करना यार, क्या करे क्या करे, तो ਮਾਸਟਰ ਜੀ होते थे, तो ਟੈਸਟ ਜੋ होते ਆ ਕਲਾਸਾਂ 'ਚ ਲੱਗਦੇ ਲੈਂਦੇ ਹੀ ਨਾ ਟੈਸਟ, ਵੀ ਕੱਲ ਨੂੰ ਤੁਸੀਂ 88 ਕਰੋੜ ਚੇਤੇ ਕਰਕੇ ਆਇਓ ਜੀ, ਆਪਾਂ ਤੁਹਾਡਾ ਟੈਸਟ ਲੈਣਾ ਆ।
हाँ जी, हाँ जी।
ਮੈਂ ਕਿਹਾ ਠੀਕ ਹੈ, it's okay. ਪਰ ਦਿਮਾਗ ਨੇ ਕੀ ਵਰਤਿਆ, ਕਾਪੀ ਲਈ, ਪੇਪਰ ਦੇ ਉੱਤੇ ਲਿਖਿਆ ਵਾਵਾ ਨੰਨਾ ਸੱਸਾ ਵੰਸ, ਦੱਦੇ ਨੂੰ ਸਿਹਾਰੀ ਦੱਦਾ, ਐੜਾ ਰਾਰਾ ਦੇਅਰ, ਵਾਵੇ ਨੂੰ ਕੰਨਾ, ਯਾਨੀ ਪੰਜਾਬੀ ਵਿੱਚ ਇੰਗਲਿਸ਼ ਲਿਖ ਲਈ।
बाबा। अच्छा। अच्छा अच्छा अच्छा।
ਇੰਨਾ ਕੁ ਮਾਈਂਡ ਸੀਗਾ ਵੀ ਇਹਨੂੰ ਆਪਾਂ ਇੰਗਲਿਸ਼ 'ਚ ਕਿੱਦਾਂ ਲਿਖਣਾ ਹੈ।
अच्छा अच्छा। अच्छा।
ਮਾਸਟਰ ਜੀ ਨੇ ਦੇਖਿਆ ਥੱਲੇ ਪੰਜਾਬੀ ਲਿਖੀ ਹੋਆ, ਚਲੋ ਵੀ ਦਿਓ ਪੇਪਰ ਹੈ।
ओ। ओ।
ਤੋ
<laughs> ये आइडिया मत दो बच्चों के सामने <laughs> प्लीज।
तो अच्छा, तो ऐसा हुआ, एक दफा चोरी पकड़ी गई। अच्छा, एक दफा चोरी पकड़ी गई, वो चोरी पकड़ी गई तो क्या हुआ, तो ठंड के दिन ਸੀਗੇ जी, तो वो ना कान पकड़ा के नीचे से ना ऐसे, तो वो तो पता होगा, मुर्गा बना के तो डंडे पड़ते थे, है ना।
हाँ। मुर्गा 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 बनाया। इन ये बहुत बड़े हैं।
तो मैं सुनाता हूँ, डंडे पड़ते थे तो मेरे जो बगल में मेरे यार दोस्त थे, वो भी मेरी तरह थे ना। तो उनको क्या किया, वो जो भाजी होता है ना, तख्ता बोलते, रजिस्टर जो बोलता है ना, पांच वाला होता था, इतना का पतला होता था।
हाँ जी। अच्छा।
उन्होंने क्या किया, वो उसके गत्ते निकाल के ना पैंट के अंदर दे दिए, ऊपर से शर्ट निकाल ली नीचे को।
अच्छा जी। हाँ।
तो डंडे के ਸੱਟ थोड़ी कम लगनी थी।
भी बड़े, हाँ हाँ हाँ।
तो मेरे दिमाग में क्या आया, मैं क्या इन्हें ਸੱਟ लगनी, मैंने एमबीडी की गाइड थी, मैं एमबीडी की गाइड के गत्ते निकाले और ये दिमाग ने काम ही नहीं किया। तो जैसे हुआ ना, वो डंडे लगाते लगाते, ओए हरपाल उठ उठ उठ, तू कहता रात कहता दमोड़ियों के खक्खर पे बैठ गया था।
कि भी वो
और इतनी डांट पड़ी ना, वो ऐसे ऐसे जो होते थे ना।
मजाक, ये पंजाब में ही होते हैं मेरे ख्याल से, कहीं नहीं हो सकते।
होते, देखो होते हर जगह है, कोई कोई शेयर करता, कोई नहीं करता जी।
पता नहीं। शेयर करता है कि नहीं करता, हाँ।
ਜੀ, ਤੇ ਬਹੁਤ ਵਧੀਆ ਲੱਗਾ ਤੁਹਾਡਾ ਸਾਰਿਆਂ ਨਾਲ ਗੱਲਾਂ ਕਰਕੇ। ਲੱਗਿਆ ਨਹੀਂ ਅਸੀਂ ਪਹਿਲੀ ਵਾਰੀ ਮਿਲੇ ਆ ਨਾ।
नहीं, सही बात है भैया, बहुत।
ਇਦਾਂ ਲੱਗਾ ਵੀ ਜਿੱਦਾਂ ਭਾਜੀ ਅਸੀਂ, ਰਾਈਟ।
ਬਹੁਤ ਵਧੀਆ ਜੀ, ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਮੈਮ, ਕੀ ਨਾਮ ਜੀ?
ਮਨੀਸ਼ਾ ਜੈਨ।
ਮਨੀਸ਼ਾ ਜੈਨ ਜੀ, ਇਹ ਹੁਸ਼ਿਆਰਪੁਰ ਤੋਂ ਨਾ? ਠੀਕ ਹੈ ਜੀ।
ਹੁਸ਼ਿਆਰਪੁਰ ਤੋਂ।
ਤੇ ਤੁਸੀਂ ਵੀ ਹਾਊਸ ਵਾਈਫ?
ਹਾਂਜੀ।
ਠੀਕ ਹੈ ਜੀ। ਤੇ ਕਿੱਥੋਂ ਪੜ੍ਹੇ ਹੋਏ ਹੋ?
ਮੈਂ ਪੰਜਾਬ ਦੀ ਪੜ੍ਹੀ ਹੋਈ ਹਾਂ।
ਪੇਕੇ ਕਿੱਥੇ ਜੀ?
ਕੋਟਕਪੂਰਾ, ਫਰੀਦਕੋਟ।
ਕੋਟਕਪੂਰਾ।
ਹਾਂਜੀ।
ਕੋਟਕਪੂਰੇ ਦਾ ਭਾਜੀ ਇਹ ਗਾਣਾ ਵੀ ਬਹੁਤ ਮਸ਼ਹੂਰ ਆ।
ਕਿਹੜਾ ਗਾਣਾ?
ਹਾਂ, ਬੰਦ ਪਿਆ ਜੋ ਫਾਟਕ ਕੋਟਕਪੂਰੇ ਦਾ।
ਇਹ ਬੰਦ ਪਿਆ ਦਰਵਾਜ਼ਾ ਜਿਵੇਂ ਫਾਟਕ ਕੋਟਕਪੂਰੇ ਦਾ ਹੈਗਾ ਨਾ?
ਹਾਂਜੀ ਹਾਂਜੀ।
ਫਾਟਕ ਬੰਦ ਹੀ ਹੋਇਆ ਸੀ ਤਾਂ ਇਹ ਟ੍ਰੇਨ ਆਈ ਜੀ।
ਨਹੀਂ, ਤੁਸੀਂ ਗਾਣਾ ਸੁਣਿਆ ਵੀ ਜਿਹੜਾ ਉੱਧਰ ਗਏ ਸੀਗੇ?
ਗਾਣਾ ਸੁਣਿਆ ਸੀਗਾ ਜੀ।
ਇਹਨਾਂ ਦਾ ਫਾਟਕ ਬੰਦ ਹੋਇਆ ਸੀ ਤਾਂ ਟ੍ਰੇਨ ਆਈ ਜੀ। ਬਸ
ਚਾਹ ਠੰਡੀ ਹੋ ਗਈ, ਚਾਹ ਲੈ ਲਓ ਜੀ।
ਓ ਮਾਈ ਗੋਡ।
ਬਸ, ਤੇ ਨਾਲ ਹੀ ਫਿਰ ਆ ਦੋ ਡੱਬੇ ਆ ਗਏ।
ਅੱਛਾ, ਕਿੱਥੇ ਆ ਡੱਬੇ?
ਆਹ ਦੇਖ ਲਓ।
ਆ ਇੱਧਰ ਵੀ ਆ।
ਨਹੀਂ ਨਹੀਂ, ਉਹ ਮੇਰਾ ਡੱਬਾ ਵਾ।
ਓਹ, ਤੇ ਮੈਮ ਕੁਛ ਬੋਲਣ ਜੋਗਾ ਛੱਡਿਆ ਨਹੀਂ ਭਾਜੀ ਤੁਸੀਂ ਅੱਜ। ਪਹਿਲੀ ਵਾਰੀ ਹੋਇਆ ਵੀ ਮੇਰੇ ਨਾਲੋਂ ਜ਼ਿਆਦਾ ਕੋਈ ਹੋਰ ਬੋਲ ਗਿਆ ਨਾਲ ਬੈਠਾ ਆ। ਸਹੀ ਗੱਲ ਆ, ਪਹਿਲੀ ਵਾਰੀ ਹੋਇਆ। ਤੁਸੀਂ ਮੇਰੀ ਵੀਡੀਓ ਚੈੱਕ ਕਰਕੇ ਦੇਖ ਲਿਓ। ਸਟਾਰਟਅਪ ਲਿਆ ਸੀ ਮੈਂ ਹੇਮਕੁੰਟ ਸਾਹਿਬ ਤੇ ਬਦਰੀਨਾਥ ਜੀ ਤੋਂ, ਮਈ ਤੋਂ। ਉਸ ਤੋਂ ਬਾਅਦ ਜਿੰਨੀਆਂ ਵੀਡੀਓ ਮਰਜ਼ੀ ਚੱਕ ਕੇ ਦੇਖ ਲਿਓ, ਮੈਂ ਕਿਸੇ ਨੂੰ ਬੋਲਣ ਨਹੀਂ ਦਿੰਦਾ, ਪਰ ਮੈਨੂੰ ਇਹਨਾਂ ਦੀਆਂ ਗੱਲਾਂ ਇੰਨੀਆਂ ਪਿਆਰੀਆਂ ਲੱਗਦੀਆਂ, ਮੈਨੂੰ ਸੁਣੀ ਜਾ ਰਿਹਾ ਹੈ। ਹਾਸਾ ਵੀ ਆਉਂਦਾ ਕਿਸੇ ਵੇਲੇ, ਆਪਣੀ ਆਪ ਹੀ ਕੁਛ ਇਦਾਂ ਦਾ ਕੀਤਾ ਹੁੰਦਾ, ਜਿੱਦਾਂ ਮੈਂ ਦੱਸਿਆ ਨਾ ਮੇਰੇ ਨਾਲ ਇਦਾਂ ਹੋਈ ਸੀ, ਇਦਾਂ ਦਾ ਕੁਛ ਵਾਕਿਆ ਕੁਛ ਯਾਦ ਆਉਂਦਾ ਹੋਵੇ ਜਾਂ ਤੁਸੀਂ ਦੱਸਣਾ ਚਾਹੁੰਦੇ ਹੋਵੋ, ਕੁਛ ਇੱਧਰ ਹੋਇਆ ਹੋਵੇ ਭਾਜੀ ਹੁਣਾਂ ਨਾਲ ਇਦਾਂ ਹੋਇਆ ਹੋਵੇ, ਜਾਂ ਇਹਨਾਂ ਨੇ ਤੁਹਾਨੂੰ ਦੱਸਿਆ ਹੋਵੇ ਕੁਛ।
ਨਹੀਂ। ਇੱਕ ਵਾਰੀ ਅਸੀਂ ਕਾਂਗੜੇ ਮਾਤਾ ਤੇ ਗਏ, ਉੱਥੇ ਸਪਲਿਟ ਦਾ ਪਾਣੀ ਗਿਰ ਰਿਹਾ ਸੀ। ਇਹ ਮੈਨੂੰ ਕਹਿੰਦੇ ਜਲ ਲਾ ਲਾ। ਅਗਲੀ ਜਗ੍ਹਾ ਤੇ ਮੈਂ ਗਈ, ਉੱਥੇ ਵਾਕਈ ਜਲ ਸੀ। ਮੈਂ ਕਿਹਾ ਲਾ ਲਾ, ਕਹਿੰਦੇ ਨਾ, ਮੈਂ ਨਹੀਂ ਲਾਣਾ।
ਓ ਮਾਈ ਗੋਡ।
ਇਹ ਅੰਧ ਵਿਸ਼ਵਾਸ ਹੈ ਜੀ, ਇਹਦਾ ਕਹਿਣ ਦਾ ਮਤਲਬ ਹੈ ਕਿ ਸਾਡੇ ਲੋਕਾਂ ਜਿਹੜਾ ਅੰਧ ਵਿਸ਼ਵਾਸ ਹੈ, ਠੀਕ ਹੈ ਨਾ, ਉੱਥੇ ਏਸੀ ਦਾ।
ਅੱਛਾ, ਤੇ ਭਾਜੀ ਕੀ ਕਹਿੰਦੇ ਫਿਰ? ਭਾਜੀ ਕੀ ਕਹਿੰਦੇ?
ਕਹਿੰਦੇ ਨਾ ਨਾ ਨਾ, ਮੈਂ ਨਹੀਂ ਲਾਣਾ।
ਭਾਜੀ ਹੋਇਆ ਸੀ ਇਦਾਂ?
ਹਾਂਜੀ ਹਾਂਜੀ, ਬਿਲਕੁਲ।
ਤੇ ਓ ਮਾਈ ਗੋਡ। ਤੇ ਯਾਰ ਮੈਨੂੰ ਇਹਨੂੰ ਬੰਦ ਕਰਨ ਨੂੰ ਦਿਲ ਤਾਂ ਕਰਦਾ ਨਹੀਂ, ਕੀ ਕਰਾਂ, ਮਜਬੂਰੀ ਆ, ਬਹੁਤ ਵੱਡਾ ਹੋ ਜਾਣਾ ਐਪੀਸੋਡ। ਤੇ ਮਿਲਾਂਗੇ ਨੈਕਸਟ ਅਗਲੇ ਬਲੌਗ ਦੇ ਵਿੱਚ ਕਿਸੇ ਨਵੀਂ ਡੈਸਟੀਨੇਸ਼ਨ ਦੇ ਉੱਤੇ, ਪਰ ਇੱਕ ਵਾਰੀ ਇਹਨਾਂ ਨਾਲ ਜ਼ਰੂਰ ਬੈਠਾਂਗੇ ਦੁਬਾਰਾ, ਰਾਈਟ?
जरूर जरूर बैठेंगे।
ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਬਈ ਭਾਜੀ ਹੋਣਾਂ ਦੀਆਂ ਗੱਲਾਂ ਬਾਤਾਂ, ਭੈਣ ਜੀ ਹੋਣਾਂ ਦੀਆਂ, ਬੱਚਿਆਂ ਦੀਆਂ ਕਿਹੋ ਜਿਹੀਆਂ ਲੱਗੀਆਂ ਤੇ family ਕਿਹੋ ਜਿਹੀ ਲੱਗੀ। ਮੈਨੂੰ ਤਾਂ ਆਪਣੀ ਲੱਗੀ, ਰਾਈਟ? ਮੈਨੂੰ ਲੱਗਾ ਹੀ ਨਹੀਂ ਵੀ ਅਸੀਂ ਪਹਿਲੀ ਵਾਰੀ ਮਿਲੇ ਆ, ਰਾਈਟ?
हम भी भैया
ਭਾਜੀ, ਮੈਂ ਤੁਹਾਨੂੰ ਸਭ ਨੂੰ ਕਹੂੰਗਾ, Great Telecast ਇਹਨਾਂ ਦਾ ਚੈਨਲ ਹੈ, ਵੀਰ ਜੀ ਦਾ ਚੈਨਲ ਹੈ, ਉਹਨੂੰ ਜ਼ਰੂਰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਹ ਵੀਰ ਜੀ ਨਾ ਪੰਜਾਬ ਦੇ ਜਿੰਦਾ ਦਿਲ ਇਨਸਾਨ ਹੈ। ਇਹਨਾਂ ਨਾਲ ਸਾਨੂੰ ਗੱਲ ਕਰਕੇ ਬਹੁਤ ਜ਼ਿਆਦਾ ਮਜ਼ਾ ਆਇਆ। Please.
Thank you ਵੀਰ ਜੀ, thank you, thank you ਭਾਜੀ, thank you very much ਯਾਰ। ਇਹ ਤੁਹਾਡਾ ਬੜੱਪਣ ਆ, ਤੁਸੀਂ ਆਵੇ ਭਾਜੀ ਬਹੁਤ ਦਿਲ ਦੇ ਰਾਜੇ ਆ।
हमें भी अपनापन इतना लगा आपके साथ बात करके, बहुत अच्छा लगा भैया, प्लीज जरूर देखिए।
ਉਹ ਦੇਖੋ ਭੈਣ ਜੀ, ਇਦਾਂ ਹੁੰਦਾ ਇਨਸਾਨ ਜਿਹੜਾ ਨਾ, ਮੈਂ ਕਹਿੰਦਾ ਬਾਹਰੋਂ ਉਹਦੀ ਖੂਬਸੂਰਤੀ ਨਹੀਂ ਮੈਂ ਮਾਇਨੇ ਰੱਖਦਾ, ਜਿਹੜੀ ਅੰਦਰ ਖੂਬਸੂਰਤੀ ਆ ਨਾ, ਮੇਨ ਤਾਂ ਉਹ ਆ।
वो तो है ही, बिल्कुल आपके साथ एग्री भैया, लेकिन एक बात करने का वे, आपने जैसे बात की, अभी मुझे इतनी पंजाबी नहीं आती, फिर भी बहुत अच्छा लगा मुझे सब कुछ बहुत अच्छा लगा।
ਜੀ ਜੀ, thank you ਭੈਣ ਜੀ, thank you very much ਤੇ
Thank you ਜੀ, ਬਹੁਤ ਅੱਛਾ ਲਗਾ ਬਾਤ ਕਰਕੇ, ਬਹੁਤ ਵਧੀਆ ਲੱਗਿਆ। ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
Thank you ਜੀ, thank you Jain Sahib.
Sir, ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਕੇ।
There you go ਨਾ।
ਉਹਦੇ
ਤੇ ਇਹ ਭਾਜੀ ਉਹੀ ਆ, ਧਿਆਨ ਨਾਲ ਦੇਖ ਲਓ ਕਿਹੜੇ ਭਲਾ
ਇਹਦੀ ਕੋਈ ਫਾਟਕ ਤੇ, ਜਿੱਥੇ ਫਾਟਕ ਲੱਗਣ ਤੋਂ ਪਹਿਲਾਂ ਇਹਨੂੰ ਕੱਢ ਦਿਓ, ਇਹਦਾ ਫਾਟਕ ਇਹਦੀ ਨਾ ਦੇਣ ਉੱਤੇ ਰੋਕੋ।
ਕੌਣ। ਓਕੇ ਜੀ, thank you, thank you ਜੀ, thank you, thank you.
Thank you ji, thank you so much.